ਬਾਏ।
ਚੱਲ ਬੱਸ ਮੁੜ ਜਾ ਹੁਣ, ਕਿ ਨਾਲੇ ਜਾਣਾ ਹੈ? ਜੇ ਨਹੀਂ ਜੀ ਲੱਗਦਾ ਨਾਲੇ ਚੜ ਜਾਂਦਾ।
ਮਸਾ ਜਨਾਨੀ ਆਈ ਦੀ ਘਰੇ, ਦੋ ਦਿਨ ਬਾਅਦ ਲੈ ਗਏ ਉਹ।
ਫਿਰ ਨਾ ਨਾ ਤੋਰਦਾ, ਹੋਰ ਰੱਖ ਲੈਂਦਾ।
ਮੈਂ ਤਾਂ ਕਿਹਾ ਸੀ ਤੂੰ ਹੀ ਡਿੱਗੀ।
ਇਹ ਵੀ ਇੱਕ ਤਰ੍ਹਾਂ ਦਾ ਸ਼ਗਨ ਹੁੰਦਾ ਹੈ। ਮਿਲਣੀ ਕਰਨ ਆਏ ਤੇ ਅਗਲੇ ਨੇ ਲੈ ਕੇ ਤਾਂ ਜਾਣੀ ਹੋਤੀ ਉਹ।
ਮਸਾਂ ਸਗਣਾ ਦਾ ਦਿਨ ਆਏ ਤੇ।
ਸ਼ਗਨਾਂ ਦੇ ਦਿਨ ਆਏ ਤੇ ਹੋਰ ਤੈਨੂੰ ਤਾਂ ਮਸਾਂ ਤਾਂ ਬੁੜੇ ਹੋਏ ਨੂੰ ਤੀਵੀਂ ਜੁੜੀ ਹੈਗੀ।
ਔਰ ਤੈਂ ਤਾਂ ਨਹੀਂ ਖੱਟਿਆ ਕੁਛ।
ਕਿਉਂ, ਮੈਂ ਕੀ ਖੱਟਣਾ ਤੀਗਾ?
ਆ ਤੇ ਕਰਾ ਦਾਂਦੀ ਰਿਸ਼ਤਾ ਤੂੰ ਪਹਿਲਾਂ ਕਰਾ ਦਾਂਦੀ।
ਤੈਨੂੰ ਤਾਂ ਕਿਤੇ ਦੋ ਨਾ ਕਰਾ ਦਿੰਦੀ, ਮੈਂ ਕਰਾ ਦਿੰਦੀ ਇਹਨੂੰ ਰਿਸ਼ਤਾ। ਚੱਲ ਤੁਰ ਪੰਦਰ, ਕਰ ਲੈ ਕੋਈ ਕੰਮ ਧੰਦਾ।
ਹਾਂ। ਮਰੀ ਜਾਂਦੀ ਆ।
ਆਇਆ ਵੱਡਾ ਤੀਵੀਂ ਵਾਲਾ ਇਹ।
ਜਾਗਰਾ ਤੇਰਾ ਤਾਂ ਜਾਗੇ ਲੁੱਟਿਆ ਗਿਆ ਯਾਰ। ਵਧੀਆ ਰੌਣਕਾਂ ਹੀ ਲੱਗ ਗਈਆਂ ਦੋ ਕੁ ਦਿਨ।
ਚੱਲ ਵਧੀਆ, ਟਾਈਮ ਨਾਲ ਕੰਮ ਨਿਬੜਿਆ। ਆ ਕਿਹਦਾ ਆ ਗਿਆ ਫੋਨ? ਆ ਮੇਰੀ ਗੱਲ ਸੁਣੋ ਮਾੜੀ ਜੀ।
ਹਾਂ ਹਾਂ, ਬੋਲ।
ਖੜ ਜਾ ਇੱਕ ਮਿੰਟ, ਮੈਂ ਫੋਨ ਸੁਣ ਲਾਂ। ਅੱਛਾ ਅੱਛਾ, ਹੈਲੋ।
ਹੈਲੋ ਪ੍ਰੀਤ।
ਹਾਂ ਭੈਣੇ, ਹੋਰ ਕਿਵੇਂ, ਠੀਕ ਹੈ?
ਹਾਂ ਭੈਣੇ, ਠੀਕ ਠਾਕ, ਵਧੀਆ। ਇੱਕ ਮੈਂ ਕਹਿੰਦੀ ਸੀ, ਮੈਂ ਨਾ ਬਸ ਦੋ ਮਿੰਟਾਂ 'ਚ ਪਹੁੰਚਣ ਵਾਲੀ ਆ ਆਪਣੇ ਅੱਡੇ ਤੇ, ਥੋੜਾ ਜਿਹਾ ਕਿਸੇ ਦੇ ਬਾਸ ਨੂੰ ਭੇਜ ਦਿੰਦੀ ਵੀ ਹਾਂ ਲੈ ਜਾਣਾ ਮੈਨੂੰ ਤੂੰ।
ਅੱਛਾ। ਹਾਂ ਚੱਲ ਕੋਈ ਨਾ, ਐਂ ਕਰੀ ਪਹਿਲੇ ਅੱਡੀ ਉੱਤਰ ਜੀ, ਕਿਤੇ ਐਂ ਗਾਹਾਂ ਦੂਸਰੇ ਤੇ ਉੱਤਰ ਜੀ ਜਾ ਕੇ।
ਅੱਛਾ, ਪਹਿਲੇ ਤੇ ਉਤਰ ਜਾ।
ਹਾਂ, ਪਹਿਲੇ ਅੱਡੇ ਤੇ ਉੱਤਰ ਜੀ, ਤੂੰ ਉੱਤਰ ਬਸ, ਮੈਂ ਭੇਜਦੀ ਹਾਂ ਹੁਣੇ।
ਹਾਂ, ਮਾੜਾ ਜਿਹਾ ਯਾਦ ਕਰਕੇ ਭੇਜ ਦੇ ਭਾਈ ਜਵਾਕ।
ਹਾਂ ਹਾਂ, ਠੀਕ ਹੈ ਠੀਕ ਹੈ, ਹਾਂ ਹੁਣੇ ਭੇਜਦੀ ਹਾਂ, ਚੰਗਾ।
ਠੀਕ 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 ਹੈ ਭੈਣੇ।
ਠੀਕ।
ਹਾਂ, ਦੱਸ ਕੀ ਕਹਿੰਦੀ?
ਮੈਂ ਤੈਨੂੰ ਕੀ ਕਹਿਣਾ, ਮੈਂ ਤਾਂ ਐਂ ਕਹਿੰਦੀ ਹਾਂ, ਮੈਂ ਕਿਹਾ ਚਾਹ ਦੀ ਘੁੱਟ ਪੀ ਲੈ, ਚਾਹ ਬਣੀ ਪਈ ਐ। ਬਿੰਦਕ ਨੂੰ ਫੇਰ ਕਹੇਗਾ ਚਾਹ ਬਣਾ ਕੇ ਲਿਆ। ਹੋਰ ਕੀ ਕਹਿਣਾ ਤੈਨੂੰ ਮੈਂ ਸੜੇ ਹਾਣ ਨੂੰ।
ਚਾਹ ਕਿੱਥੇ ਲੰਘਦੀ ਆ ਹੁਣ?
ਕਿਉਂ, ਕੀ ਹੋ ਗਿਆ?
ਹੁਣ ਚਾਹ ਦੇਣ ਵਾਲੀ ਤਾਂ ਲੰਘ ਗਈ।
ਹੋਰ ਅੱਗੇ ਤਾਂ ਤੈਨੂੰ ਉਹੀ ਲੌਂਗ ਲੈ ਚਣੀ ਚਾਹ ਬਣਾ ਕੇ ਦਿੰਦੀ ਐ। ਜਿ- ਕਿੰਨੇ ਦਿਨ ਹੋ ਗਏ ਇਹਨੂੰ ਆਈ ਨੂੰ, ਅੱਜ ਤੱਕ ਉਹਨੇ ਚਾਹ ਦੀ ਘੁੱਟ ਬਣਾ ਕੇ ਤੈਨੂੰ ਕਹੀ ਹੈਗੀ?
ਉਹ ਹਜੇ ਤਾਂ ਨਵੀਂ ਨਵੇਲੀ ਆ ਉਹ।
ਹੋਰ ਨਵੀਂ ਨਵੇਲੀ ਨਿਆਣੀ ਹੋਣੀ, ਨਵੀਂ ਨਵੇਲੀ ਕਾਹਨੂੰ ਐ?
ਹਾਂ।
ਚਾਲੀ ਸਾਲ ਦੀ ਤਾਂ ਹੋ ਰਹੀ ਐ, ਅਕੇ ਨਵੀਂ ਨਵੇਲਣ ਹੈਗੀ।
ਆ, ਆਉਣ ਆਉਣ ਸਾਰ ਉਹਨੂੰ ਚੁੱਲ੍ਹੇ ਤੇ ਚਾੜ ਦੋ। ਹਜੇ ਕੱਲ ਆਈ ਆ, ਅੱਜ ਚੁੱਲ੍ਹੇ ਤੇ ਚਾੜ ਦੋ ਉਹਨੂੰ।
ਨਾ ਨਾ, ਉਹਨੂੰ ਰੱਖ ਸਾਂਭ ਕੇ ਰੱਖ, ਉਹਨੂੰ ਬਿਠਾ ਕੇ ਨਾ ਉਹਦੀ ਪੂਜਾ ਕਰਿਆ ਕਰ। ਮੈਂ ਚੱਲ ਕੋਈ ਨਾ, ਜਦੋਂ ਪੂਜਾ ਕਰੇਗਾ ਦੇਖਾਂਗੇ।
ਕਰੂੰ।
ਚਾਹ ਦੀ ਘੁੱਟ ਪੀ ਲੈ। ਆ ਲੀਲੇ ਦੇ ਘਰ ਵਾਲੀ ਰਾਜ ਆਉਂਦੀ ਹੈਗੀ, ਉਹਨੇ ਕਰਿਆ ਤੀ ਫੋਨ।
ਉਹ ਕਾਹਤੋਂ ਆ ਰਹੀ ਆ ਉਰੇ?
ਇਹ ਕੀ ਲੈਣਾ ਹੈ?
ਇਹ ਤਾਂ ਮੇਰਾ ਰਿਸ਼ਤਾ ਕਰਾਉਣ ਆਇਆ ਸੀ ਉਰੇ।
ਬਸ ਫਿਰ ਤੇਰਾ ਰਿਸ਼ਤਾ ਹੋ ਗਿਆ, ਉਹ ਅਗਲੀ ਇਹਦੇ ਘਰ ਵਾਲੀ ਆ, ਉਹ ਆ ਕੇ ਇਹਦੀ ਖਬਰ ਸਾਰ ਲਊਗੀ ਹੁਣ ਵੀ ਉਰੇ ਕਾਹਤੋਂ ਬੈਠਾ ਹੈ।
ਨਾ ਤੈਂ ਕਾਹਤੋਂ ਫੋਨ ਕਰਿਆ ਉਹਨੂੰ, ਪਹਿਲਾਂ ਤਾਂ ਐਂ ਦੱਸ ਮੈਨੂੰ।
ਫੋਨ ਨਹੀਂ ਕਰਿਆ, ਵੀਡੀਓ ਭੇਜੀ ਆ ਬਣਾ ਕੇ।
ਤੈਂ ਭੇਜੀ ਆ ਵੀਡੀਓ?
ਮੈਂ ਹੀ ਭੇਜੀ ਆ।
ਤੂੰ ਹਟੀ ਨਾ ਅੱਗ 'ਚ ਫੂਸ ਪਾਉਣੋਂ, ਕਦੇ ਨਾ ਟਲੀ।
ਹੁਣ ਤੱਕ ਤਾਂ ਮੈਂ ਟਲੀ ਹੋਈ ਸੀ, ਅੱਗ 'ਚ ਫੂਸ ਨਹੀਂ, ਮੈਂ ਤਾਂ ਅੱਗ ਤੇ ਹੁਣ ਤੇਲ ਪਾਇਆ।
ਤੇਲ ਪਾਇਆ?
ਹਾਂ।
ਪਹਿਲਾਂ ਮੇਰੇ ਵਿਆਹ ਦੇ ਵਿੱਚ ਰੋੜਾ ਅੜਾਉਂਦੀ ਸੀ ਤੂੰ।
ਤੇਰਾ ਵਿਆਹ ਮਕਲਾਵਾ ਹੋ ਗਿਆ, ਤੂੰ ਤਾਂ ਚੁੱਪ ਕਰ ਜਾਂ ਜਾ ਕੇ ਅੱਡੇ ਤੇ ਉਤਰਨ ਵਾਲੀ ਜਾ ਕੇ ਇਹਨੂੰ ਲਿਆ, ਨਾਲੇ ਇਹਨੂੰ ਨਾ ਪਤੰਦਰ ਨੂੰ ਦੱਸੀ।
ਇਹ ਨਾ ਹਟੀ ਮਾਂ ਦੀ ਧੀ, ਕੋਈ ਨਾ ਕੋਈ ਸਿਆਪਾ ਖੜਾ ਰੱਖਦੀ ਆ।
ਲੈ ਦੇਖ ਲੈ ਦੇਖ ਲੈ ਬੇ, ਇੱਧਰ ਮੂੰਹ ਚੱਕ ਲਿਆ, ਅੱਡਾ ਤਾਂ ਇੱਧਰ ਨੂੰ ਐ।
ਉਹ ਜਾਨਾ ਹੁਣ।
ਜਾਨਾ ਹੁਣ ਨਾਲੇ ਹੋਰ। ਦੇਖ ਲੈ ਕਿਵੇਂ ਪਿੱਸੂ ਪਏ ਨੇ ਕੰਜਰ ਦੇ, ਮੱਚ ਗਿਆ ਬੁਰੇ ਰਾਜ ਕਾਤੋਂ ਆ ਰਹੀ ਹੈ ਵੀ ਆਹ ਪਰਾਉਣਾ ਇਹ ਕਾਤੋਂ ਉਰੇ ਅੱਕ ਲਾਇਆਗਾ, ਸਵਾਦ ਤਾਂ ਹੁਣੇ ਆਊਗਾ। ਮੈਨੂੰ ਕੱਲੀ ਨੂੰ ਤਾਂ ਪਾਰਖਾ ਤੇ ਹੁਣ ਲੱਗੂਗਾ ਪਤਾ, ਇਹ ਵੀ ਨਹੀਂ ਤੇ ਟਿਕਦੇ ਇੰਨੀ ਕਿਰਾਏ ਬਿਨਾ।
ਕਰਜਾ ਕਰਜਾ ਚੁੱਪ ਕਿਉਂ ਜੁੱਤੀਆਂ ਖਾਣੀ ਨੇ ਤੈਂ?
ਵੇ ਤੂੰ ਗਾਹਾਂ ਲੱਗ ਜਾ ਚੁੱਪ ਕਰਕੇ, ਜੇ ਮਾਰਿਆ ਨਾ ਚੱਕ ਕੇ ਕੇਨ ਸਿਰ 'ਚ ਦੇਖ ਲੈ ਪਾੜ ਖੋਲ ਦੂੰ, ਟਾਂਕੇ ਵੀ ਨਹੀਂ ਲੱਗਣੇ ਡਾਕਟਰ ਤੋਂ। ਕਿੱਥੇ ਤਾਂ ਪਾਇਆ ਚੰਦਰਾ ਲਾਲ ਮੂੰਹਾਂ ਜਾ।
ਉਹ ਲੀਲੇ ਲੀਲੇ ਓਏ, ਖੜਾ ਹੋ ਜਾਗਾ ਤੂੰ। ਓ ਖੜਾ ਹੋ ਜਾ ਮੇਰਾ ਯਾਰ।
ਹੈਂ?
ਮਿਲਣੀ ਵਾਲੇ ਵੀ ਬਾਕੇ ਯਾਰ, ਖੜਾ ਹੋ ਜਾ ਤੂੰ।
ਮੈਂ ਕੀ ਟਾਇਰਾਂ ਤੇ ਪਾਣੀ ਪਾਉਣ ਦੀ ਬਾਗੇ ਬਾਗੇ ਫਿਰ।
ਨਾਲੇ ਮੇਰੀ ਗੱਲ ਹੁਣ, ਪਹਾੜ ਡਿੱਗਿਆ।
ਮੈਂ ਮਰਾ
ਉਹ ਭਰਜਾਈ ਆ ਰਹੀ ਹੈ ਮੇਰੇ ਵਾਲੀ।
ਮੈਂ ਤਾਂ ਖੌਂਸੜਾ ਨਾ ਖਾਦੀ, ਮੈਨੂੰ ਛੇੜਨਾ ਹਜੇ ਤੜਕੀ, ਮੇਰਾ ਹਜੇ ਖਾਈ ਨਹੀਂ ਸਰੀਰ ਕਹਿਣੇ ਚ।
ਹੌਸਲੇ ਤਾਂ ਤੇਰੇ ਹੁਣ ਉਹੀ ਲਾਊਗਾ ਕਿ ਪਿਆ ਰਹਿ, ਪਿਆ ਰਹਿ ਪੁੱਤ, ਪਿਆ ਰਹਿ।
ਕਾਹਨੂੰ ਹੈ ਨਾ ਮਰਦਾ।
ਹਾਂ।
ਕੀ ਹੋ ਗਿਆ?
ਭਰਜਾਈ ਆ ਰਹੀ ਹੈ ਮੇਰੇ ਵਾਲੀ।
ਜੱਗੇ ਜੱਗੇ ਦੇ ਘਰ ਵਾਲੀ?
ਜੱਗੇ ਦੇ ਘਰ ਆ ਟੁੰਡੀ ਦੀ ਮੰਮੀ।
ਕਿਹਨੇ ਕਿਹਾ ਤੈਨੂੰ?
ਉਹ ਬੋਲ ਰਹੀ ਆ, ਜੱਗੇ ਦੇ ਘਰ ਵਾਲੀ ਕਹਿੰਦੀ ਸੀ ਮੈਨੂੰ ਤਾਂ। ਜਾ ਰਿਹਾ ਮੈਂ ਲੈਣ ਉਹਨੂੰ।
ਹਏ ਤਾਪ ਚੜ ਗਿਆ, ਹਏ ਕੰਬਾ।
ਲੈ ਰਜਾਈ, ਰਜਾਈ ਛੇਤੀ ਕਰ, ਲੁਕ ਜਾ ਕੇ।
ਰਜਾਈ ਦੇ ਦੇ, ਰਜਾਈ ਹੋਰ ਛੱਡ ਦੇ, ਜੁੱਤੀ ਲਾ ਦੇ ਮੇਰੀ। ਹਏ ਡਾਕਟਰ ਨੂੰ ਬੁਲਾ ਲਿਆ।
ਲੈ ਉਹਦੇ ਨਾਂ ਤੇ ਤਾਪ ਵੀ ਚੜਾ ਲੈਣੇ ਤਾਂ।
ਹਏ ਤੂੰ ਨਾ ਲੈਣ ਜਾ ਨੂੰ। ਹਏ ਵੇ ਦੁੱਖਾਂ ਦਾ ਹਏ ਤੈਨੂੰ ਐਂ ਕਹਦੀ, ਮੇਰੀ ਗੱਲ ਸੁਣੋ ਰਿਆ, ਤਾਪ ਚੜਾ ਲਿਆ ਕਦੇ ਉਹਨੂੰ ਛੇੜਿਓ ਨਾ, ਡਾਕਟਰ ਨੇ ਕਿਹਾ ਹੋਇਆ ਦੋ ਘੰਟੇ ਚੰਗਾ।
ਮੈਂ ਹੁਣ ਟਲ ਜਾਂਦਾ, ਮੈਂ ਤਾਂ ਟਲਦਾ ਦੇਖਦਾ। ਹਾਂ। ਚੰਗਾ।
ਆਪਾਂ ਅੱਖ ਬਚਾ ਕੇ ਨੰਗ ਚੱਲਾਂਗੇ, ਵੀਰ ਬਣ ਕੇ ਛੇੜੀ ਨਾ ਚੰਗਾ।
ਕੋਈ ਨਾ ਕੋਈ ਨਾ, ਪੈ ਜਾ, ਮੈਂ ਨਹੀਂ ਕੁਛ ਕਹਿੰਦਾ।
ਹਏ
ਇਹਨੂੰ ਤਾਪ ਚੜ ਗਿਆ ਉਹਦੇ ਨਾਂ ਤੇ, ਲੈ ਉਹ ਗੱਲਾਂ ਮਾਰੂ ਵੱਡੀਆਂ ਵੱਡੀਆਂ ਇਹ।
ਹਾਏ ਦੁੱਖ ਮੈਨੂੰ ਦੇਣੇ ਤੀ, ਹਾਏ ਦੁੱਖ ਮੈਨੂੰ ਹੀ ਦੇਣੇ ਤੀ। ਹਾਏ।
ਕਿਹੜਾ ਟਾਈਮ ਹੋ ਗਿਆ ਖੜੀ ਨੂੰ, ਹੁਣ ਤੱਕ ਨਹੀਂ ਕੋਈ ਆਇਆ। ਨਾਲੇ ਪ੍ਰੀਤ ਨੂੰ ਕਿਹਾ ਸੀਗਾ ਵੀ ਮਾੜਾ ਜਿਹਾ ਛੇਤੀ ਭੇਜ ਦੀ। ਹੁਣ ਜੇ ਦੁਬਾਰੇ ਫੋਨ ਲਾਉਣੀ ਆ ਫੇਰ ਕਦੋਂ ਕਿ ਬਿੰਦੇ ਬਿੰਦੇ ਫੋਨ ਲਾਈ ਜਾਂਦੀ ਹੈ। ਜੇ ਤੱਕ ਕੋਈ ਮੈਂ ਮਰ ਜਾ, ਇਹ ਚੌਰਾ ਕਿੱਥੋਂ ਭੇਜਤਾ?
ਇਹ ਖੜੀ ਆ ਯਾਰ, ਆਹ ਖੜੀ ਆ ਉਹ ਕਾਲਾ ਸੂਟ ਨਹੀਂ ਸੱਪ
ਜਾਣਾ ਤਾਂ ਪਊਗਾ ਨਾਲ ਇਹਦੇ, ਹੁਣ ਕੀ ਕਰਾਂ।
ਅੱਸੀ ਕਰ ਵਜੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਜੇ ਠੀਕ ਆ ਤਾਂ ਹੀ ਆ ਰਹੀ ਆਂਗੀ।
ਚੱਲ ਫਿਰ ਬੈਠ ਚੱਲੀਏ।
ਬਈ ਨਹੀਂ ਆ ਜਵਾਕ ਨਹੀਂ ਹੈਗਾ ਦੀ ਕੋਈ ਘਰੇ?
ਹੈ ਨਹੀਂ ਜਵਾਕ ਕਿੱਥੇ, ਜਵਾਕ ਤਾਂ ਬਾਹਰ ਗਿਆ ਹੋਇਆ ਮੁੰਡਾ ਤਾਂ ਹੁਣ।
ਹੋਰ ਭੇਜਦੇ ਕਿਸੇ ਗੁਆਂਢੀਆਂ ਦੇ ਜਵਾਕ ਨੂੰ, ਸ਼ਰਮ ਆਉਂਦੀ ਆ ਚੜਦੀ ਮੇਰੇ ਨਾਲ ਤਾਂ ਮੈਨੂੰ।
ਕਿਉਂ ਮੇਰੇ ਨਾਲ ਕੀ ਤੈਨੂੰ ਉਹ ਹੁੰਦਾ?
ਚੱਲ ਠੀਕ ਆ, ਹੌਲੀ ਲੈ ਕੇ ਚੱਲੀ ਨਾਲੇ।
ਮੈਂ ਤੈਨੂੰ ਦੇਖੂੰ ਤੈਨੂੰ ਥੋੜੀ।
ਕੀ ਪਤਾ ਤੇਰਾ ਦੇਖਦੇ ਵੇ ਮਰ ਜਾਣਾ, ਤੈਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ?
ਓਹੋ, ਉਹ ਖਾਬਾ ਦੀ ਟੋਆ ਦੀ ਥੱਲੇ।
ਟੋਆ ਕਰਤੀ, ਸੜਕ ਦਾ ਸਾਫ ਆ, ਡੇਗੇਗਾ ਮੈਨੂੰ।
ਹੋਰ ਆਹ
ਕਿਵੇਂ ਕਿਵੇਂ ਮਰ ਜਾਣਾ, ਝੂਟੇ ਮਰਾਉਂਦਾ ਮੋਟਰਸਾਈਕਲ ਤੇ।
ਤੈਨੂੰ ਡੇ ਕੇ ਮਰਨਾ ਮੈਂ। ਤੂੰ ਅੱਜ ਕਿੱਧਰ ਆ ਗਈ ਕੱਲੀ?
ਅੱਛਾ ਕੱਲੀ, ਤੈਨੂੰ ਪਤਾ ਨਹੀਂ ਹੈਗਾ ਹੈ, ਮੈਨੂੰ ਪੁੱਛਦਾਗਾ।
ਮੈਨੂੰ ਕੀ ਪਤਾ, ਤੂੰ ਦੱਸ ਤਾਂ ਦੇ ਕਾਹਤੋਂ ਆਈ ਆ?
ਤੇਰੇ ਭਾਈ ਨੂੰ ਲੈਣ ਆਈ ਆ, ਕੰਜਰ ਨੂੰ, ਜਿਹੜਾ ਬੈਠਾ ਉਰੇ ਆ ਕੇ।
ਉਹਨੂੰ ਕਾਹਤੋਂ ਲੈਣ ਆਈ ਆ? ਇਹਦਾ ਰਹਿੰਦਾ ਕੰਮ ਸਾਡਾ।
ਕੀ ਕੰਮ ਰਹਿੰਦਾ ਤੁਹਾਡਾ? ਠੂਠੀਆਂ ਬਣਾਉਣੀਆਂ ਨੇ ਉਹ ਤੋਂ ਤਾਂ।
ਯਾਰ ਕੰਮ ਵਿੱਢਿਆ ਹੋਇਆ ਕੋਈ ਸਾਡਾ ਯਾਰ।
ਲੈ ਲੈ ਵਿੱਢਿਆ ਹੋਇਆ, ਨਾਲੇ ਠੀਕ ਬੋਲ ਮੈਨੂੰ, ਠੀਕ ਆ? ਮੂੰਹ ਸੰਭਾਲ ਕੇ, ਯਾਰ ਯਾਰ ਕਰੀ ਜਾਨਾਗਾ।
ਲੈ
ਨੌ ਰੱਖਿਆ ਹੋਇਆ ਮੇਰਾ, ਨੌ ਲੈ ਲਾ।
ਕਹੇ ਦਾ ਚਲ ਭਾਬੀ, ਭਾਬੀ।
ਹਾਂ।
ਨਾਲੇ ਲੀਲੇ ਨੂੰ ਤਾਂ ਬੁਖਾਰ ਚੜ ਰਿਹਾ ਕੱਲ ਦਾ।
ਮੈਨੂੰ ਪਤਾ ਕਿਹੜਾ ਬੁਖਾਰ ਚੜ ਰਿਹਾ ਉਹਨੂੰ, ਕੋਈ ਨਾ ਮੈਂ ਲੈ ਕੇ ਆਈ ਹਾਂ ਡੋਲੋ ਉਹਦੇ ਵਾਸਤੇ।
ਉਹਨੂੰ ਡਾਕਟਰ ਨੇ ਕਿਹਾ ਉਹਨੂੰ ਬੁਲਾਇਆ ਹੋਣਾ ਰੈਸਟ ਤੇ ਸੱਟ।
ਅੱਛਾ ਤੂੰ ਗੱਡੀ ਚ ਨਾ ਮਾਰੀ, ਮੋਟਰਸਾਈਕਲ ਸਾਈਡ ਤੇ ਲਾ ਲਾ।
ਹਾਂ, ਉਹ ਨਾ ਕੁਝ
ਬੁਲਾਈਓ ਨਾ ਕਿਉਂ, ਉਹਦੇ ਮਾਤਾ ਲਿਖਾ ਹੀ ਆ ਵੀ ਸਲ ਪੈਂਦਾ ਹੈਗਾ, ਬੁਲਾਉਣਾ ਨਹੀਂ ਉਹਨੂੰ।
ਮਾ ਹਲ ਪੈਣ ਵਾਲੀ ਕੰਮ ਆ।
ਵੇ ਚੱਲ ਤੂੰ ਘਰੇ ਲੈ ਚੱਲ ਮੈਨੂੰ, ਜ਼ਿਆਦੇ ਨਾ ਬੋਲ, ਠੀਕ ਆ? ਉਹ ਕੀ ਜੰਨਾ ਗਾ ਉਹ ਕਿੱਥੋਂ ਮਰ ਜਾਣਾ ਬੇੜਾ ਬੈਠੀ ਵਾਲੇ ਨਾਲ ਚੜੀ ਆ। ਇੰਨਾ ਭੌਂਕਦਾ ਜਿੰਨਾ ਕਹਿੰਦੇ, ਤੇਰਾ ਤਾਂ ਦਿਮਾਗ ਤੇਜ਼ ਆ, ਪਤਾ ਨਹੀਂ ਕੀ ਖਾਣਾ ਕੀ ਨਾ ਤੂੰ ਤਾਂ।
ਤੜਕੀ ਖਾਧੀ ਆ।
ਹਾਂ, ਗੋਹਾ ਖਾ ਲਿਆ ਕਰੋ ਤੇ ਤੁਹਾਡਾ ਢਿੱਡ ਭਰ ਜੂਗਾ। ਇਹੀ ਲੱਛਣਾਂ ਦੇ ਸਾਡੇ ਵਾਲੇ ਨੂੰ ਲਾਵੇਂਗਾ।
ਉਹ ਗੋਹਾ ਤੜਕੀ ਸਕੀ ਦਾ ਮਾਲ
ਹਾਂ, ਸੱਤੀ ਦਾ ਮਾਲ।
ਤਾਂ ਹੀ ਫਿਰ ਕਾਟੋ ਫੁੱਲਾਂ ਤੇ ਰਹਿੰਦੀ ਆ।
ਵੇ ਚੱਲ ਠੀਕ ਆ, ਤੇਰੀ ਕੱਟ ਜਾਏ ਫੁੱਲਾਂ ਤੇ ਚਾਹੇ ਪੱਤਿਆਂ ਤੇ ਆ, ਮੈਂ ਕੀ ਲੈਣਾਗਾ?
ਤੂੰ ਤਾਂ ਤੂੰ ਵਧੀਆ ਰਹੀ ਆ ਗਈ।
ਕਿਉਂ?
ਹੋਰ ਜੀਜਾ ਲੱਗ ਜੂਗਾ।
ਹੋਰ ਮੈਂ ਤੇਰਾ ਜੀ ਲਵਾਉਣ ਆਈ ਆ ਕਿਉਂ? ਉਰੇ ਮੈਂ ਤੇਰੇ ਨਾਲ ਪਾਲਾਂ ਪਾਣੀਆਂ ਨੇ, ਕੀ ਕਹੇ ਹੈ, ਭੰਗੜੇ ਪਾਣੇ ਨੇ।
ਹੋਰ ਉਹ ਤੇਰੇ ਵਾਲੀ ਭੈਣ ਤਾਂ ਬਾਗੀ ਅੱਜ ਮਿਲਣੀ ਕਰਕੇ।
ਬਾਗੀ?
ਹਾਂ ਹਾਂ।
ਅੱਛਾ ਚੱਲ ਲੌਰੀ ਤਾਰ ਦੇ।
ਨਾ ਅੰਦਰ ਜਾਊ ਅੰਦਰ।
ਬੇਉਰੀ ਤਾਰ ਦੇ ਬੱਸ ਟੇਕ ਦੇਗਾ, ਅੰਦਰ ਜਾਊ। ਦੇਖ ਤਾਂ ਸਹੀ, ਵੱਡਾ ਗੇਟ ਨਹੀਂ ਖੋਲ ਸਕਿਆ
ਵੱਡਾ ਉਹ ਜਿੰਦਾ ਲੱਗ ਰਿਹਾ, ਮੈਂ ਤੜ- ਤੜਕੀ ਕਾਹਨੂੰ ਖੋਲਣਾ।
ਨਾ। ਤੇਰੀ ਬਹੂ ਕਾਤੋਂ ਰੁੱਸ ਰਸ ਕੇ ਗਈ ਆ, ਕੋਈ ਯਾਰੀ ਆ?
ਉਹ ਮਿਲਣੀ ਕਰਕੇ ਲੈ ਕੇ ਗਏ ਨੇ, ਮਿਲਣੀ ਕਰਕੇ ਲੈ ਕੇ ਗਏ ਨੇ।
ਹੈ? ਅੱਛਾ,
ਉਹ ਪਰਸੋਂ ਦਾ ਲਿਆਂਦੀ ਆ ਵਿਆਹ ਕੇ ਉਹ ਅਜੇ।
ਕਿਤੇ ਤੇਰੀ ਕਰਤੂਤ ਦਾ ਪਤਾ ਲੱਗਿਆ ਹੋਵੇ, ਮੈਂ ਤਾਂ ਹੀ ਬਾਗੀ ਹੋਵੇ। ਇੱਕ ਵਾਰ
ਐ ਗੁਰਦੂਤ ਕਰਦਾ ਤੈਨੂੰ ਕੀ ਹਿਸਾਬ ਨਾਲ ਬੋਲਣ ਵਾਲੇ
ਹਾਂ ਖਾਂਦਾ ਤਾਂ ਤੂੰ ਮਣ ਪੱਕਾਂਗਾ ਕੁਛ ਹੈ, ਅੱਗ ਸਵਾਹ ਤੂੰ ਸੜਦਾ ਕੁਛ
ਕਿ ਕਿਤੇ ਮੈਨੂੰ ਦੇ ਕੇ ਜਾਂਦੀ ਆ ਤੂੰ ਖਾਣ ਵਾਸਤੇ?
ਆ? ਹੁਣ ਆਉਂਦਾ ਆਉਂਦਾ ਤਾਂ ਬਕਦਾ ਆਉਂਦਾ ਸੀ, ਕਹਿੰਦਾ ਖਾਧੀ ਹੋਈ ਆ।
ਉਹਦਾ ਮਾੜੀ ਮੋਟੀ ਮਾੜੀ ਮੋਟੀ ਖਾਣੀ ਪੈਂਦੀ ਆ।
ਕੋਈ ਨਾ, ਚੱਲ ਚੱਲ ਦਿਖਦੀ ਨੀ।
ਹੈ ਵੇ। ਅੱਛਾ, ਹੋਰ ਕਿਵੇਂ ਭੈਣੇ?
ਹਾਂ, ਠੀਕ ਆ ਭੈਣੇ, ਤੂੰ ਸੁਣਾ?
ਠੀਕ ਠਾਕ, ਵਧੀਆ। ਆ ਜਾ, ਬਹਿ ਜਾ।
ਹਾਂ, ਬਸ ਬੈਠੀ ਮੈਂ।
ਹਾਂ
ਹੋਰ ਸੁਣਾ, ਕਿਵੇਂ ਘਰ ਪਰਿਵਾਰ ਠੀਕ ਆ? ਵਧੀਆ?
ਹਾਂ, ਆਪਣੇ ਤਾਂ ਠੀਕ ਨੇ। ਤੂੰ ਦੱਸ, ਜਵਾਕ ਜੱਲੇ ਠੀਕ ਨੇ ਸਾਰੇ?
ਹਾਂ ਭੈਣੇ, ਸਾਰੇ ਠੀਕ ਠਾਕ, ਵਧੀਆ।
ਹਾਂ, ਤੇ ਮੁੰਡੇ ਨੂੰ ਲਿਆਉਂਦੀ, ਮੋਟਰਸਾਈਕਲ ਤੇ ਆ ਜਾਂਦੇ ਜਾਂ ਗੱਡੀ ਲਿਆਉਂਦੇ।
ਨਹੀਂ ਬਸ ਤੈਨੂੰ ਪਤਾ ਹੀ ਹੈਗਾ ਫਿਰ, ਮੈਨੂੰ ਤਾਂ ਹੁਣ ਨਾ ਕਾਲੀ ਜੀ ਜ਼ਿਆਦੇ ਸੀਗੀ ਥੋੜੀ ਜੀ, ਤਾਂ ਹੀ ਆਈ ਹੈਗੀ। ਹੁਣ ਤੈਨੂੰ ਪਤਾ ਤਾਂ ਹੈਗਾ ਕਰਤੂਤ ਦਾ ਉਹਦੀ ਦਾ।
ਨਹੀਂ, ਕਰਤੂਤ ਦਾ ਤਾਂ ਪਤਾ ਭੈਣੇ, ਤੂੰ ਪੁੱਛੇ ਨਾ। ਮੈਨੂੰ ਤਾਂ ਇਹ ਬੰਦੇ ਨੇ ਇੰਨਾ ਤਾਂ ਪਾਰਖ ਹੈ, ਇੰਨਾ ਤਾਂ ਪਾਰਖ ਹੈ, ਹੱਦ ਤੋਂ ਜ਼ਿਆਦੇ। ਇੱਕ ਰਿਸ਼ਤੇਦਾਰੀ ਕਰਕੇ ਨਾ ਚੁੱਪ ਕਰਨਾ ਪੈਂਦਾ। ਇੱਕ ਐਂ ਵੀ ਚੱਲ ਉਮਰ 'ਚ ਵੱਡਾ ਹੈ, ਤਾਂ ਨਹੀਂ ਬੋਲਦੀ ਹੈਗੀ। ਨਹੀਂ ਬੰਦਾ ਇਹ ਕਾਣੀ ਕੌਡੀ ਦਾ ਨਹੀਂ ਹੈਗਾ।
ਨਹੀਂ ਭੈਣੇ, ਬਸ ਕੀ ਦੱਸਾਂ ਤੈਨੂੰ, ਉਹੀ ਗੱਲ, ਆਪਦਾ ਝੁੱਗਾ ਚੱਕੂਗੀ, ਮੇਰੇ ਢਿੱਡ ਨੰਗਾ ਹੋਊਗਾ।
ਹਾਂ। ਨਹੀਂ ਉਹ ਤੰਨ ਹੈ ਭੈਣੇ ਜਿਹੜੀ ਤੂੰ ਇਹੋ ਜਿਹੇ ਬੰਦੇ ਨਾਲ ਕੱਟ ਗਈ। ਜੇ ਕਿਤੇ ਮੇਰੇ ਵਾਲਾ ਇਹੋ ਜਿਹਾ ਹੁੰਦਾ, ਹੁਣ ਨੂੰ ਮੈਂ ਤਾਂ ਕਿੱਦੇ ਦੀ ਤਲਾਕ ਦੇ ਕੇ ਨਾ ਹੋਰ ਵਿਆਹ ਕਰਾ ਲੈਂਦੀ, ਸਹੁੰ ਲੱਗੇ।
ਨਹੀਂ ਭੈਣੇ, ਕੀ ਕਰਾਂ, ਜਵਾਕਾਂ ਦੇ ਮੂੰਹ ਨੂੰ ਕੱਟਣਾ ਪੈਂਦਾ। ਤਲਾਕ ਤਾਂ ਮੈਂ ਵੀ ਦੇ ਕੇ ਵਗ ਜਾਂਦੀ ਕਿੱਦਣ ਦੀ ਇਹਨੂੰ ਕੰਜਰ ਨੂੰ।
ਬਹੁਤ ਔਖਾ ਹੈ ਭੈਣੇ ਜਨਾਨੀ ਨੂੰ ਮਾੜੇ ਬੰਦੇ ਨਾਲ ਕੱਟਣਾ। ਮਾੜੇ ਬੰਦੇ ਨਾਲ ਤਾਂ ਨਾ ਜਨਾਨੀ ਜੇ ਰੰਡ ਕੱਟ ਲੇ, ਉਹ ਵੀ ਬਹੁਤ ਵਧੀਆ।
ਓਹੋ ਨਹੀਂ ਭੈਣੇ, ਆਏ ਨਾ ਬੋਲਿਆ ਕਰਨੀ, ਰੰਡ ਕੱਟਣਾ ਬਹੁਤ ਔਖਾ ਗਾ। ਆ ਸੁਰਖੀ ਬਿੰਦੀ ਨਹੀਂ ਲਾ ਸਕਦੀਆਂ ਫਿਰ, ਹੁਣ ਪੂਰਾ ਸੁਰਖੀ ਲਾ ਲੈਣਾ ਭਾਵੇਂ ਜਿਹੇ ਜਿਹੇ ਮਰਜ਼ੀ ਹੈਗੇ ਨੇ, ਹੈਗੇ ਨੇ, ਠੀਕ ਨੇ।
ਹਾਂ, ਗੱਲ ਤਾਂ ਹੈਗੀ ਤੇਰੀ।
ਹੋਰ ਆ
ਹੁਣ ਪੁੱਤਿਆਂ ਨਾਲ ਚਾਹੇ ਚੱਲ ਜਿਵੇਂ ਮਰਜ਼ੀ ਨਾ ਰੰਗ ਬਰੰਗੇ ਸੂਟ ਤਾਂ ਪਾ ਲੈਨੇ ਆਂਗੇ। ਚੱਲ ਐਂ ਕਰ, ਤੂੰ ਬੈਠ, ਮੈਂ ਤੇਰੇ ਵਾਸਤੇ ਨਾ ਕਰੜੀ ਜੀ ਚਾਹ ਬਣਾ ਕੇ ਲਿਆਉਣੀ ਆ।
ਹਾਂ। ਨਹੀਂ ਤੂੰ ਚਾਹ ਤੋਂ ਕੀ ਮੰਗਦੇ, ਮੈਨੂੰ ਐਂ ਦੱਸ, ਕੰਜਰ ਹੈਗਾ ਕਿੱਥੇ ਆ ਉਹ?
ਨਹੀਂ ਕੋਈ ਨਾ, ਉਹ ਤਾਂ ਹੋ ਪਿਆ ਰੁੜ ਜਾਣਾ, ਕੰਡੇ ਤੇ ਹੋ ਕੇ ਜਾਈ।
ਅੱਛਾ, ਮੈਂ ਕੰਡੇ ਤੇ ਹੋ ਕੇ ਆਈ ਆ, ਮੈਂ ਉਹਦੇ ਵਾਲੀ ਚੱਜ ਪੂਰਾ ਲਾ ਕੇ ਆਈ ਆ ਕੰਜਰ ਵਾਲੀ ਚੋਂ।
ਅੱਛਾ, ਲਾਈ ਚਮਚਾ ਹੈ।
ਹਾਂ, ਮੈਂ ਇਹਨਾਂ ਦਾ ਚਮਚਾ ਲੱਗਿਆ ਹੋਇਆ, ਤੂੰ ਕੇਰਾ ਮੈਨੂੰ ਉਹਦੇ ਮੱਥੇ ਲਾ, ਕਿੱਥੇ ਹੈਗਾ?
ਆਓ ਤੀ, ਚੱਲ ਆ ਜਾ, ਆ ਜਾ, ਚੱਲ ਚੱਲ ਆ ਜਾ ਆ ਜਾ।
ਆ ਜਾ ਮੇਰੇ ਨਾਲੇ ਆ ਜਾ, ਆ ਜਾ, ਆ ਜਾ ਕੇ ਲੱਗਿਆ।
ਉਹ ਆ ਗਈ, ਆ ਗਈ,
ਹਾਂ ਦੇਖ ਤਾਂ ਸਹੀ, ਰਜਾਈ ਲਈ ਕਿਵੇਂ ਪਿਆ
ਜੇ ਕੋਈ ਜਵਾਕ ਹੋਵੇ ਅਗਲਾ ਬਾਂਹ ਫੜ ਕੇ ਠਾ ਦੇ।
ਹਾਏ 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 ਹਾਏ, ਹੱਥ ਲਾ।
ਮਲੰਗ। ਖੜਾ ਹੋਵੇ, ਕੀ ਹੋਇਆ ਤੈਨੂੰ? ਦੇਖਾਂ ਦੇਖਾਂ ਕਿਹੜਾ ਤਾਪ ਚੜਾ ਤੇਰੇ ਤੇ ਤੇਈਆ।
ਹਾਏ ਹਾਏ
ਠੰਡਾ ਪਿਆ ਮਰ ਜਾਣਾ, ਕਿਵੇਂ ਕੰਮਣ ਲੱਗ ਰਿਹਾ। ਐਡੀ ਰਜਾਈ ਲੈ ਰੱਖਿਆ ਨਾ ਤੇਰੇ ਜਲਮਾ ਤਾਂ ਨਿਕਲ ਆਈ।
ਇਹਨੂੰ ਕੁਛ ਨਹੀਂ ਹੋਇਆ, ਡਰਾਮੇ ਕਰਦਾ, ਚਰਿੱਤਰ ਕਰਦਾ, ਤੀਵੀਆਂ ਵਾਂਗੂ ਰੁੜ ਜਾਣਾ।
ਦਾ ਮੂੰਹ ਦੇਖੀ, ਮੂੰਹ ਦੇਖੀ ਕਿਵੇਂ ਦੰਦ ਵਜਾਣ ਲੱਗਾ। ਬਟ ਹੋ ਮਲੰਗ ਆ, ਮਲੰਗ
ਮੁੱਕੀ ਮਾਰ, ਮੁੱਕੀ ਮਾਰ, ਮਾਰ ਮੁੱਕੀ।
ਆਈ
ਹੈ, ਮਲੰਗ ਬੇੜਾ ਬੈਠੀ ਵਾਲਿਆ।
ਮੈਂ ਤਾਂ
ਆ ਫੜੀ ਬਣੇ ਮਾੜਾ ਜਿਹਾ, ਮੇਰਾ ਫੋਨ ਫੁੱਟ ਨਾ ਜਾਵੇ। ਆ ਤੇਰੀ ਬੇੜੀ ਬਹਿ ਜਾ, ਤੇਰੀ
ਆਈ
ਲਾ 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 ਮੇਰੇ ਪਿਓ ਦੇ
ਤੇਰੀ ਬੇੜੀ ਬਹਿ ਜਾ ਤੇਰੀ।
ਹਾਏ, ਜਵਾਕਾਂ ਨੂੰ ਲਿਆਉਂਦੀ, ਮੈਨੂੰ ਮਿਲ ਜਾਂਦੇ।
ਸਾਲੇ ਦੇ। ਹਾਂ,
ਕਿਉਂ, ਕੀ ਗੱਲ ਆ? ਜਹਾਜ਼ ਚੜੇਗਾ ਤੂੰ?
ਮੈਂ ਨਹੀਂ ਬਚਦਾ।
ਹੈਂ
ਆਖਰੀ ਸਾਹਾਂ ਤੇ ਹੈ, ਆਖਰੀ ਸਾਹਾਂ ਤੇ।
ਵੇ ਤੂੰ ਮਰ ਜਾ ਵਧੀਆ, ਤੇਰੇ ਨਾਲ ਮੇਰਾ ਪਿੰਡਾ ਸੁੱਟ ਜੇ, ਤੇਰੇ ਨਾਲ ਪਿੰਡਾ ਸੁੱਟ ਜੇ ਮੇਰਾ। ਹੈ ਬੈਠੀ ਬੇੜੀ ਵਾਲਿਆ।
ਉਹ ਤੁਸੀਂ ਇਹਦੇ ਲਈ ਕਾਹਤੋਂ ਖੜੇ ਹੋ? ਇਹਦੇ ਲਈ ਨਾ ਲੱਗੋ।
ਕਿਉਂ?
ਡਾਕਟਰ ਨੇ ਕਿਹਾ, ਕਹਿੰਦੇ ਫੁੱਟ ਦੂਰ ਰੱਖਣਾ, ਦੋ ਤਿੰਨ ਫੁੱਟ ਦੂਰ ਰਹੋ ਇਹ ਤੋਂ।
ਮੈਨੂੰ ਬੁਲਾਉਣਾ।
ਇਹਨੂੰ ਕੀ ਕਰੋਨਾ ਹੋਇਆ?
ਲੈਬੋਰਟਰੀ ਦਾ ਟੈਸਟ ਕਰਾਇਆ ਸੀ ਉਹਨੇ,
ਫੇਰ ਕੀ ਹੋ ਗਿਆ?
ਹਾਏ
ਇਨਫੈਕਸ਼ਨ ਵਧੀ ਹੋਈ ਹੈ ਇਹਦੀ।
ਹਾਂ,
ਇਹਦੇ ਤਾਂ
ਹਾਏ ਹਾਏ
ਜਿਹੜਾ ਹੱਥ ਲਾਊਗਾ ਉਹਨੂੰ ਵੀ ਹੋਊਗੀ।
ਇਹ ਤਾਂ ਮੈਂ ਲਾਉਂਦੇ ਗਲੂਕੋਸ।
ਹਾਏ
ਤੂੰ ਪਰਾਂ ਹੋ ਜਾ,
ਹੋ ਗਿਆ ਬੈਠਾ, ਹੋ
ਹਾਏ ਹਾਏ
ਇਨਫੈਕਸ਼ਨ ਹੋ ਜੂਗੀ,
ਨਾ ਬੋਲ
ਹਾਏ ਹਾਏ ਹਾਏ
ਹੋ ਗਿਆ ਬੈਠਾ, ਹੋ ਬੈਠਾ।
ਕਿਆ
ਤੁਹਾਨੂੰ ਬਿਮਾਰੀ ਲੱਗ ਜੂ ਇਹੀ।
ਕੋਈ ਨਾ
ਬੇ ਲੱਗ ਜਾਣ ਦੇ, ਤੂੰ ਬਚ
ਹਾਏ
ਇਹਦਾ ਹਫ ਹਫਤੇ ਕਿਤੇ ਹੀ ਆ ਇਹ।
ਕੇ ਰਹੀਂ।
ਹਾਏ,
ਨਾ।
ਖੜਾ ਹੋਵੇ ਤੂੰ, ਚੱਲ ਘਰੇ ਨੀ ਜਾਣਾ।
ਮੈਨੂੰ ਐ ਦੱਸ,
ਮੈਨੂੰ ਡਰ ਲੱਗਦਾ ਤੂੰ।
ਉਹ ਤੂੰ ਪੈ ਜਾ, ਪੈ ਜਾ, ਤੈਨੂੰ ਕਿਹਾ ਸੀ ਪਿਆ ਰਹਿ ਲੁੱਕ ਕੇ।
ਮੈਨੂੰ ਐ ਦੱਸ, ਹੁਣ ਨਹੀਂ ਬੋਲਦਾ ਕਿ ਮੈਂ ਚੌੜਾ ਹੋ ਹੋ ਬੋਲਦਾ ਸੀ। ਆ ਦੇਖ ਲੈ, ਇਹੋ ਜਿਹੇ ਚਰਿੱਤਰ ਕਰਦੇ ਨੇ ਭੈਣੇ, ਕਾਹਨੂੰ ਛੇੜੇ ਛੇੜਦੀਆਂ।
ਨੀ ਇਹ ਤਾਂ ਮਲੰਗਾ ਸਿਰੇ ਦਾ, ਸਿਰੇ
ਅੱਖ- ਅੱਖਾਂ ਖੜ ਗਈਆਂ, ਅੱਖਾਂ ਖੜ
ਹਾਂ,
ਦਾ ਮਲੰਗ।
ਗਈਆਂ ਇਹਦੀਆਂ ਨਾ, ਉਹ ਅੱਖਾਂ ਖੜ ਗਈਆਂ, ਦੇਖ ਤਾਂ ਲੈ ਹੱਥ ਲਾ ਕੇ ਹਿਲਦਾ
ਤੇਰੀਆਂ ਨਾ ਖੜ ਜਾਣ ਬੇੜਾ ਬੈਠੀ ਵਾਲਿਆ।
ਇਹ ਤਾਂ ਜੇ ਦੋ
ਨਹੀਂ।
ਖੜ
ਦੋ ਹੋਰ ਵੱਜਣਾ ਤਾਂ ਸਾਰਾ ਕੁਝ ਖੜੂ। ਅੱਖਾਂ ਨਹੀਂ ਖੜੀਆਂ ਤਾਂ ਇਹ ਦੋ ਹੋਰ ਮਾਰ, ਜੇ ਨਾ ਹੀ ਟਟੀਰੀ ਵਾਂਗੂ ਭੱਜਿਆ ਜਾਵੇ।
ਖੜ ਜਾ, ਖੜ ਜਾ, ਇਹਦੀ ਅੱਖ ਨਾ ਮੈਂ ਕਰਦੀ ਆ ਲੋਟ ਹੈ। ਇਹਦੀ ਬਿਮਾਰੀ ਦਾ ਇਲਾਜ ਮੇਰੇ ਲਵੇ ਹੈਗਾ।
ਹਾਂ,
ਬੈਠਾ ਹੋਵੇ, ਆ ਦੇ ਠੰਡੇ ਹੱਥ ਲਾ ਦੂੰਗਾ। ਆ ਦੇ,
ਨਾ
ਉਹ ਆਕੜ ਕੇ, ਉਹ ਆਕੜ ਕੇ, ਉਹ ਐਂ ਕਾਹਨੂੰ ਮਾਰਦੀ ਧੱਕਾ?
ਹੋ ਬੈਠਾ, ਹੋ ਬੈਠਾ ਬੇੜਾ ਬੈਠੀ ਵਾਲਾ।
ਬਿਮਾਰ ਬੰਦਾ ਦੇਖ।
ਦੇਖ ਲੈ, ਦੇਖ ਲੈ।
ਤੇ ਗੋਡਾ ਲਾ ਕੇ ਤਾਂ ਐ ਬੈਠਾ ਜਾਓ, ਇਹਦਾ ਨਾ ਆਪਰੇਸ਼ਨ ਕਰਾਇਆ ਹੁੰਦਾ।
ਉਹ
ਕੀ ਗੱਲ ਇਹਦੇ ਹਰਨੀਆਂ ਤੀਆਂ?
ਆਪਰੇਸ਼ਨ ਵਾਲੇ ਕੰਮ ਆ, ਡਾਕਟਰ ਨੇ ਕਿਹਾ ਇਹਦਾ ਗੌਰ।
ਹਾਂ, ਜਾਪੇ ਵਾਲੀ ਐ ਤਾਂ ਬਿਠਾਇਆ।
ਓਹੋ,
ਹਾਂ
ਦੇਖੀ ਮੇਰੇ ਨਿਆਣੇ ਨੂੰ ਹਵਾ ਨਾ ਲੱਗ ਜੇ।
ਹਾਂ,
ਲੈ ਦੇਖ ਲੈ, ਦੇਖ ਲੈ। ਬੇ ਮੇਰੀ ਨਾ ਮੇਰੀ ਗੱਲ ਸੁਣ ਬੇ ਚੌਰਿਆ, ਤੈਨੂੰ ਭੇਜਿਆ ਤਾਂ ਮੈਂ ਸਪਰੇਅ ਲੈਣ ਤੀਕਾ ਤੜਪੇ ਹੈ, ਤੂੰ ਉਰੇ ਆ ਕੇ ਸਿਰ ਕੱਢੇਗਾ।
ਠੀਕ ਹੋ ਗਿਆ। ਆਏ ਹਾਏ, ਮੈਨੂੰ ਤਾਂ ਇਹਦੀ ਮੈਂ ਪਤਾ ਲੈਣ ਆਈ ਆ। ਆਹ ਲਾ ਦੇ ਟੀਕੇ ਇਹਦੇ ਹੁਣ ਆਉਣ ਸਾਰ।
ਨਾ ਬੇ ਤੂੰ ਮਰ ਜਾਣਾ ਦੜਬੇ, ਸਪਰੇਅ ਪੀ ਕੇ ਮਰ ਜਾਣਾ, ਉੱਥੇ ਰੁੜ ਜਾਂਦਾ ਇਦੂ ਤਾਂ ਹੈ। ਪੂਰਾ ਦੱਸ ਕੀ ਲੈਣ ਆਏਗਾ ਤੂੰ ਮੈਨੂੰ, ਐ ਦੱਸ ਪਹਿਲਾਂ ਹੈ। ਨਾ ਸਪਰੇਅ ਕਿੱਥੇ ਆ ਬੇ? ਸੁਣਦਾ ਨੀ ਹੁਣ ਤੈਨੂੰ?
ਮੈਂ ਤਾਂ ਕਹਿੰਦੀ ਆ ਸਪਰੇਅ ਤੂੜੀ ਵਾਲੇ ਚ ਪਈ ਐ, ਇੱਕ ਚਮਚਾ
ਪੀਣੀ ਹੈ, ਪੀਣੀ।
ਤੂੰ ਪੀ ਕੇ ਮਰ ਜਾ, ਮੈਂ ਕਿਉਂ ਮਰਾਂ?
ਲਵਾਏ ਦੇ। ਹਾਂ, ਲਵਾ ਦੇ ਇਹਨੂੰ ਇੱਕ ਚਮਚਾ।
ਮੇਰੇ ਕੋਲੇ ਬੋਲੋ ਨਾ
ਹਾਂ, ਕਿਉਂ ਛੱਡ ਪੈਂਦਾ?
ਲੈ ਮੈਂ
ਉਹ ਛਾਲ ਪੈਂਦਾ, ਤੁਸੀਂ ਕਿਉਂ ਬੋਲੀ ਜਾਂਦੇ
ਮੇਰਾ।
ਅਸੀਂ ਤਾਂ ਆਈਂ ਬੋਲਾਂਗੇ, ਆਈਂ ਬੋਲਾਂਗੇ।
ਹੋ?
ਹੁਣ ਤੱਕ ਐਸੀ ਦੀਆਂ ਸੁਣੀਆਂ ਨੇ ਵਾਧਾਂ ਤੇ।
ਇਹਦੀ ਧੜਕਣ ਵਧੀ ਜਾਂਦੀ ਆ, ਦੇਖੀ ਆ ਹੱਥ ਲਾ ਕੇ ਦੇਖ ਮੜਾ ਧੜਕਣ ਦੇ।
ਚੁੱਪ ਕਰ ਬੇ ਚੋਰ।
ਇਹਦਾ ਹੱਥ ਨਾ ਲਵਾਈ।
ਦੇਖ ਤਾਂ ਸਹੀ ਕਿਵੇਂ ਟੁੱਲੀ ਬੰਨ ਪੱਗ, ਦੇਖ ਦੇਖ ਇਹਦੇ
ਹਾਂ, ਦੇਖੀ, ਦੇਖ, ਕਹਿੰਦਾ ਇਹ ਤੂੰ ਹੱਥ ਨਾਲ ਲਵਾਈ ਤੇ ਤੂੰ ਤੂੰ ਆ ਕਰ।
ਇਹ- ਇਹਨੂੰ ਪਾਲਣ ਦੇ ਜੱਫੇ।
ਹਾਂ,
ਨਾ ਮੇਰੀ ਗੱਲ ਸੁਣ ਬੇ, ਪੈਸੇ ਕਿੱਥੇ ਨੇ ਜਿਹੜੇ ਪੈਸੇ ਕਿੱਥੇ ਨੇ ਮਰ ਜਾਣਿਆ, ਤੇਰਾ ਜੀ ਕਤ ਤੈਨੂੰ ਗਲ ਘੋਟ ਕੇ
ਪੈਸੇ
ਉਹ ਉਹ ਮਾਰੇਗੀ ਇਹਨੂੰ, ਕਿੱਥੇ ਆ ਗਈ?
ਮਾਰਦਾ ਤੈਨੂੰ ਬੇੜੀ ਬੈਠੀ ਵਾਲੇ ਨੂੰ ਹੈ ਮਲੰਗ ਨੂੰ।
ਚਾਹ ਨਹੀਂ ਪਾਣੀ ਨਹੀਂ ਆਉਣ ਸਾਰ ਵਿਚਾਰੇ ਨਾਲੇ ਕੁੱਤੇ ਖਾਣੀ ਕਰਨ ਲੱਗ ਗਈ।
ਨਹੀਂ ਚੱਲ ਭੈਣੇ ਮੇਰੀ ਗੱਲ, ਚੱਲ ਆਏ ਤੈਨੂੰ ਚਾਹ ਪਾਣੀ ਪਿਆਉਣੇ ਆ।
ਇਹਨੂੰ ਚਾਹ ਚੂਹ ਪਿਲਾ ਦੇ ਪਹਿਲਾਂ,
ਇਹਦਾ ਤਾਂ ਇਹੀ ਹਾਲ ਹੈ।
ਪੈ ਜਾਣ ਦੇ ਇਹਨੂੰ, ਆਰਾਮ
ਹਾਂ,
ਕੋਈ ਨੀ, ਇਹ ਤੂੰ ਮੈਨੂੰ ਚਾਹ ਦੀ ਘੁੱਟ ਪਿਆ, ਮੈਂ ਦੇਖ ਦੇ ਨਾਲ ਦੋ ਹੱਥ ਹੋਰ ਦੁਬਾਰੇ।
ਕਰ ਲੈਣ ਦੋ ਘੰਟੇ ਨੂੰ।
ਇਹ ਤਾਂ ਬਿੰਦਕ ਨੂੰ ਟੱਲੀ ਵਰਗਾ ਹੋ ਜਾਊਗਾ।
ਹਾਂ
ਬਿਮਾਰੀ ਬਣੇ ਨਾ, ਮੂੰਹ ਦੇਖ ਲੈ ਕਿਵੇਂ ਆਲੇ ਵਾਂਗੂ ਟੱਟਿਆ
ਮੈਂ ਉਹ ਤੂੰ ਮੈਨੂੰ ਇਹਦਾ ਸਾਰਾ ਪਤਾ
ਉਹ ਬਾਗ ਜਾਓ ਤੁਸੀਂ, ਆ ਬੰਨੇ ਹੱਥ ਤੁਹਾਡੇ ਮੂਹਰੇ।
ਮੇਰਾ।
ਵੇ, ਢੰਗ ਕਰਦਾ ਇਹ ਢੰਗ, ਮੈਨੂੰ ਪਤਾ ਇਹਦਾ ਸਾਰਾ, ਸਾਰੀ ਉਮਰ ਹੋ ਗਈ ਮੈਨੂੰ ਇਹਦੇ ਨਾਲ ਕੱਢਦੀ ਨੂੰ ਹੈ, ਇਹਦੇ ਢੰਗ ਨੇ ਸਾਰੇ।
ਹਾਂ
ਦੇਖ ਤਾਂ ਸਹੀ ਮੂੰਹ ਕਿਵੇਂ ਟੱਡਿਆ ਕੰਜਰਾਂ ਦੇ ਨੇ। ਹਾਂ, ਉਲਟੀਆਂ ਵਾਲਾ ਨੇ ਕੱਚਾ ਜੀ ਹੁੰਦਾ ਹੋਣਾ ਤੇਰਾ।
ਉਲਟੀ ਉਲਟੀ ਆਉਂਦੀ ਆ ਓਏ। ਜੀ ਕਰ ਜੀ ਕੱਚਾ
ਹਾਂ, ਕਿਉਂ ਇਹਦਾ ਚੀਕਾ ਨਿਆਣਾ ਹੋਣ ਵਾਲਾਗਾ।
ਲੱਗੀ ਲੱਗੀ।
ਉਹ ਬਹੁਤ ਤੇਜ਼ ਆ ਉਹਦਾ।
ਉਹ ਜਾ ਖਸਮਾ, ਪਹਿਲਾਂ ਕਿਉਂ ਨਹੀਂ ਆਇਆ ਜਦੋਂ ਲੜ ਕੇ ਪੈਂਦੇ ਤੀ? ਪਹਿਲਾਂ ਕਿਉਂ ਨਹੀਂ ਆਇਆ ਬੇੜੀ ਬੈਠੀ ਵਾਲਿਆ?
ਉਹਦਾ ਮੈਂ ਬਾਥਰੂਮ ਕਰਨ ਗਿਆ ਸੀ,
ਇਹਦੇ ਤਾਂ ਮੇਰਾ ਬੱਚਾ ਨਿਕਲਣ ਵਾਲਾ ਹੋਇਆ ਪਿਆ ਤੀ। ਇਹਨੂੰ ਮੇਰੇ ਕੋਲ ਲਈ ਭਾਈ ਬਣ ਕੇ, ਨਹੀਂ ਮੈਂ ਮਰ ਜੂਗਾ,
ਮੈਨੂੰ ਤਾਂ ਹੀ ਲੱਗਦਾ ਵੀ ਮੁੜ ਕੇ ਆਇਆ ਦੀ ਉਰੇ ਹਨਾ। ਹੈ ਓਏ
ਮੈਂ ਮਰ ਜੂ।
ਚਲ ਰੋਣਾ ਹੁਣ, ਉਹ ਰੋਣਾ ਤੂੰ ਕੋਈ ਨਾ, ਮੈਂ ਆਪੇ ਕਰ ਲੂ ਹੀਲਾ, ਭੇਜ ਦੂੰ ਮੈਂ ਇਹਨੂੰ, ਮੈਂ ਭੇਜ ਦੂੰ ਉਹਨੂੰ, ਮੈਂ ਭੇਜ ਦੂੰ ਆਪੇ।
ਇਹ ਨਹੀਂ ਜਾਂਦੀ, ਇਹ ਨਹੀਂ ਜਾਂਦੀ,
ਤੂੰ ਮਾੜਾ ਮੂੰਹ ਸਿਰ ਕਰ ਲੈ ਮਾੜਾ, ਆਪਾਂ ਖੇਤ ਚੱਲ ਕੇ ਆਵਾਂਗੇ ਫਿਰ।
ਮੈਂ ਤਾਂ ਨਰਕਾਂ ਤੇ ਜਾਊਂਗਾ। ਹਾਏ ਰਾਜ ਤੇਰਾ ਬਹਿ ਮੇਰਾ ਨੀ, ਰਾਜ ਤੇਰਾ ਰਹੇ ਕੱਖ ਦਾ,
ਰੋਣ ਲੱਗ ਜਾਂਦਾ ਜਵਾਕਾਂ ਵਾਂਗੂ, ਬੁੱਕਣ ਲੱਗ ਜੂਗਾ, ਰੋਈ ਜਾ।
ਰਾਜ ਤੂੰ ਨਾ ਰਹੇ ਝਾੜੂ ਮੰਨ ਚੋਕੀ ਨੀ ਬੰਦੇ ਕਾੜੀਏ। ਹਾਏ ਲੈ ਦਰਵੇਸ਼ ਤੜਫਾ ਲਿਆ ਜੀ, ਸੁਣਦੀ ਨਾ ਲਵੇ ਕਿਤੇ। ਹੇ ਤਾਪ ਚੜ ਗਿਆ। ਜਾਗਰਾ, ਓਏ ਜਾਗਰਾ, ਓ ਜਾਗਰਾ, ਆ ਜਾ ਗਾਹਾਂ।
ਕੀ ਹੋ ਗਿਆ? ਉਹ ਕੀ ਹੋ ਗਿਆ ਓਏ?
ਮੈਂ ਤਾਂ ਐਂ ਕਹਿਣਾ, ਵੀਰ ਬਣ ਕੇ ਮੈਨੂੰ ਪੇਗ ਲਵਾ, ਨਹੀਂ ਮੈਂ ਪੂਰਾ ਹੂੰ ਅੱਜ।
ਹਾਂ ਪੇਗਲ ਭਾਈਏ, ਉਹ ਬੈਠੀਆਂ ਨੇ, ਉਹ ਸਿਕਿਉਰਿਟੀ ਗਾਰਡ ਬੈਠੀਆਂ ਨੇ ਉੱਥੇ।
ਮੈਥੋਂ ਨਹੀਂ ਇਹਦੇ ਨਾਲ ਲੜਿਆ ਜਾਣਾ ਤੋਪ ਨਾਲ। ਹੈਂ, ਐਂ ਕਹਦੇ ਕਦੇ ਬੋਤਲ ਲਵਾ ਕੇ ਲਿਆਉਣਾ।
ਚੱਲ ਖੜਾ ਹੋ ਫਿਰ, ਖੜਾ ਹੋ।
ਹੈਂ, ਹੋਰ ਅੱਜ ਦਾ ਦਿਨ ਹੀ ਕਲਮੂਹਾਂ ਚੜਿਆ ਤੀ, ਪਤਾ ਨਹੀਂ ਕੱਲ ਚੰਗੇ ਭਲੇ ਨੱਚ ਕੁੱਦ ਕੇ ਹਟਿਆ, ਛਕਨਾਂ ਦੇ ਦਿਨ ਬੇੜਾ ਬੈਠੇ ਵਾਲੀ ਇਹ ਆ ਗਈ।
ਕਿੱਥੇ ਆ ਗਈ ਰੰਗ 'ਚ ਭੰਗ ਪਾਉਣ ਨੂੰ?
ਫੇਰਾਂ ਪੇਗ ਦੋ ਲਵਾ ਦੇ ਮਾਂ ਦੀ ਨਾ, ਫੇਰ ਕਰੂੰ ਗੱਲ।
ਅੱਛਾ
ਸੱਚ ਬਿਮਾਰ ਆ ਮੈਂ ਤਾਂ।
ਉਹ ਬਾਹਰ ਆ ਮਾੜਾ ਜਿਹਾ ਹੋ ਜਾ ਇਕੱਠਾ ਜਾ ਹੋਇਆ, ਇਹਨੂੰ ਬਾਹਾਂ ਐ ਇਕੱਠੀਆਂ ਜਿਹੀਆਂ ਕਰ ਲਾਂਗਾ।
ਏ ਹੇ
ਹੈ ਨੀ ਭੈਣੇ, ਉਹ ਤੇਰੀ ਨੂੰਹ ਜੀ ਇੱਥੇ ਕੇ ਗਈ ਹੋਈ ਹੈ।
ਨੀ ਭੈਣੇ ਉਜੜੀ ਹੋਈ ਆ, ਪੁੱਛ ਨਾ ਕੁਛ। ਮੈਂ ਤਾਂ ਸਾਰੇ ਟੱਬਰ ਨੇ ਭੁੰਨ ਰੱਖੀਆਂ, ਇਹਨੇ ਉਦੋਂ ਤੋਂ ਪਾ ਰੱਖੀਆਂ, ਬਹੂ ਨੇ ਉਦੋਂ ਤੋਂ ਪਾ ਰੱਖੀਆਂ। ਲੈ ਹੋਰ ਸੁਣ ਲਾ, ਦੋ ਸਾਲ ਦੀ ਪੋਤੀ ਆ, ਉਹਨੂੰ ਉਰੀ ਛੱਡ ਕੇ ਜਾ ਰਹੀ ਆ ਹਰਾਮਣ।
ਨਾ ਦੇਖ ਕਹੇ ਜੀ ਮਾਂ ਜਿਹੜੀ ਜਵਾਕਾਂ ਨੂੰ ਉਰੇ ਛਿੱਟ ਛਿੱਟ ਵਗ ਜਾਂਦੀ ਹੈ।
ਹਾਂ, ਹੋਰ ਉਹਨ ਤੋਂ
ਇੱਧਰ ਉਧਰ ਨੂੰ ਦਾ ਇੱਧਰ ਆ।
ਕਿੱਧਰ ਚੱਲੇ ਜੀ?
ਨੂੰਹ ਨੂੰ ਕਿਹੜਾ ਚਰਦੀ ਆ ਇਹ?
ਹਾਂ, ਕਿੱਧਰ ਜਾਂਦੇ ਹੋ?
ਉਹ ਮਾਰਤੀ ਮਾਰਤੀ ਮਗੋਂ ਮਹਾਕਾ ਨਾ ਸਾਡੀ।
ਕਿਉਂ ਮਕਲਾਵਾ ਲੈਣ ਜਾਂਦਾ ਸੀ ਮਗਰੋਂ ਹਾਕ ਨੂੰ?
ਉਹ ਡਾਕਟਰ ਤੇ ਜਾਂਦੇ ਹੁਣ ਇਹਦੇ ਨਾ ਮਿਲੇ,
ਏ
ਮੈਂ ਤਾਂ ਕਹਿੰਦੀ ਰਿਐਕਸ਼ਨ ਕਰ ਦੇ ਟੀਕਾ ਜਿਹੜਾ ਲਵਾਉਂ ਉਹ ਤੋਂ।
ਇਹਦਾ ਦਰਦ ਉੱਠ ਖੜਿਆ ਇਹਦਾ
ਤੈਨੂੰ ਕੀ ਮਿਲੂ ਟੀਕਾ ਤਾਂ ਰਿਐਕਸ਼ਨ ਕਰ ਤੂੰ, ਤੈਨੂੰ ਕੀ ਮਿਲੂ?
ਬੈਠੀ ਬੇੜੀ ਵਾਲਾ, ਦੇਖ ਲੈ ਦੇਖ ਲੈ ਦੇਖ ਲੈ
ਪੰਗੇ।
ਤੇਰੀ ਆਹੋ
ਦੇਖ ਲੈ ਦੇਖ ਲੈ।
ਉਹ ਤੂੰ ਬਾਈ ਆ ਬਾਈ ਚਾਹ ਪੀ ਲੈ ਤੂੰ।
ਦੇਖ ਲੈ ਆਇਆ ਹੁੰਦਾ ਮੈਨੂੰ ਤਾਂ ਖਾਣ ਨੂੰ।
ਐ ਹੁੰਦੇ ਤਿਆਰੇ ਪੈਰ ਚੱਕ ਕੇ ਦੇਖ।
ਹਾਂ
ਮੇਰੇ ਤਾਂ ਬੀੜਾ ਉੱਠ ਖੜਿਆ।
ਚੱਲ ਚੱਲੀਏ।
ਤੇਰੇ ਬਿਨਾਂ ਉਹਨਾਂ ਨੂੰ ਉੱਠੇ ਕਿਤੇ ਤੂੰ ਬਤਾਉਂਦਾ ਹੈ ਇਹੀ ਕੰਮ ਕਰਕੇ ਤੂੰ ਵੀ
ਓਏ ਆ ਜਾ, ਡਾਕਟਰ ਤੇ ਚੱਲੀਏ, ਡਾਕਟਰ ਭੱਗ ਜੂਗਾ ਕਿਦਾ।
ਟੱਟੀ ਦਾ ਗੇਟ ਖੋਲ ਲੈ ਪਹਿਲਾਂ ਤਾਂ।
ਹੁਣ ਲੈਟਰਿੰਗ ਦਾ ਜ਼ੋਰ ਪੈ ਗਿਆ ਇਹਦੇ।
ਹਾਏ, ਟੱਟੀ ਦਾ ਗੇਟ ਖੋਲ ਲੈ।
ਉਹ ਮੈਂ ਮਰ ਜਾ ਨੀ ਭੈਣੇ,
ਇਹ ਕਿਤੇ ਲੈਟਰਿੰਗਾਂ ਨਾ ਲੱਗ ਰਹੀਆਂ ਹੁਣ ਬੱਕਰੇ ਨੂੰ, ਇਹਨੂੰ ਕਿਤੇ ਮਰ ਜਾਣ ਨੂੰ। ਇਹ ਤਾਂ ਭੈਣੇ ਇਹੋ ਜਿਹਾ ਸੜਿਆ ਹੋਇਆ ਵਿੱਚ ਹੀ ਚਾਦਰਾਂ ਲਪੇਟ ਲੈਂਦਾ।
ਕਿਤੇ ਭੁੱਕੀ ਪਾਕੀ ਤਾਂ ਨਹੀਂ ਮੁੱਕਰੀ।
ਕੀ ਪਤਾ ਹੁਣ ਅੱਗ ਸਵਾਹ ਖਾਂਦਾ ਸੌ, ਇਹ ਕੀ ਪਤਾ ਲੱਗਦਾਗਾ ਹੈ।
ਤਿੰਨ ਵਜੇ ਲੱਗ ਜਾਂਦਾ ਭੈਣੇ ਭੁੱਕੀ ਖਾਣੇ ਤਾਂ, ਉੱਠ ਕੇ ਤਿੰਨ ਵਜੇ ਫਿਰਦਾ ਹੁੰਦਾ ਡੱਬਾ ਤੇ ਚਮਚਾ ਜਾ ਖੜਕਾਉਂਦਾ। ਉਦੋਂ ਖਾ ਲਈ ਪੈ ਗਿਆ, ਛੇ ਵਜੇ ਫੇਰ ਉੱਠ ਕੇ ਫੇਰ ਖਾ ਲਈ ਫੇਰ ਪੈ ਗਿਆ, ਅੱਠ ਵਜੇ ਫੇਰ ਉੱਠ ਖੜਦਾ, ਖਾ ਕੇ ਫੇਰ ਕਦੇ ਇੱਧਰ ਲੰਘਾ ਕਦੇ ਇੱਧਰ ਲੰਘਾ। ਭੈਣੇ ਹੈ ਨਹੀਂ ਬੰਦਾ ਤੇਰੇ ਵਾਲਾ ਕੰਮ ਤਾਂ ਸੌਣ ਲੱਗੇ।
ਬਸ ਪੁੱਛ ਨਾ
ਆਹ ਦੇਖ ਲੈ ਮੇਰਾ ਬੰਦਾ ਭੈਣੇ, ਰੱਬ ਦਾ ਬੰਦਾ, ਡੱਕੇ ਦਾ ਬੈਲ ਨਹੀਂ ਹੈਗਾ।
ਹਾਂ ਨਹੀਂ ਵਧੀਆ ਭੈਣੇ, ਕਰਮ ਵਾਲੀਆਂ ਤੀਵੀਆਂ ਨੇ।
ਹੈਂ ਰੋਟੀ ਸਬਜੀ ਇੱਕ ਚੰਗੀ ਖਾ ਲੇ ਮਾੜੀ ਖਾ ਲੇ, ਨਹੀਂ ਭੋਰਾ ਨਹੀਂ ਬੈਲ ਹੈਗਾ।
ਹਾਂ ਤੇਰੇ ਕਰਮ ਚੰਗੇ ਨੇ ਭੈਣੇ। ਹੈ ਮੇਰੇ ਕਰਮ ਤਾਂ ਪਹਿਲੇ ਦਿਨ ਹੀ ਰੱਬ ਨੇ ਪਤਾ ਨਹੀਂ ਕੀ ਭੁੰਨ ਕੇ ਬੀਜ ਤੇ ਹੈ।
ਨਾ ਨਾ ਭੈਣੇ,
ਹਜੇ ਉਹ ਆਏ ਨਹੀਂ ਪਤਾ ਕੁੜੀ ਮਨ ਕਰੇ ਪੋਤੀ ਮੰਗਰੋਂ ਨਾ ਜੀ ਲਾਵੇ, ਮੇਰੇ ਕੋਲ ਰਹਿੰਦੀ ਆ, ਮਨ ਕਰੇ ਫੋਨ ਕਰ ਦੇਣਾ, ਮਾਂ ਕੁੜੀ ਰੋਂਦੀ ਆ, ਆ ਕੇ ਲੈ ਜਾ ਇਹਨੂੰ।
ਨਾ ਫੇਰ ਦੱਸ ਕੀ ਕਰੂਗਾ ਭੈਣੇ?
ਹੋਰ ਬਸ ਪੁੱਛ ਨਾ ਕੁਛ ਭੈਣੇ।
ਹੈਂ ਮੁੰਡਾ ਵਿਆਹ ਹੈ ਉਹ ਬੇ ਬੇਵਿਆਹਿਆ ਵਰਗਾ ਹੋ ਰਹੇਗਾ,
ਐ ਆ ਮਲੰਗ ਨਹੀਂ, ਮਲੰਗ ਨੇ ਨੇ ਤੇ ਪਾਰਖੀਆਂ ਔਰ ਇਹਦੀ ਕੁੰਦੀ ਨੂੰ ਨੇ ਤੇ ਪਾਰਖੀਆਂ। ਮੈਂ ਹਾਂ ਮੈਂ ਤਾਂ ਘਰੋਂ ਕੱਢਣੀ ਕਰਖੀਆਂ ਭੈਣੇ।
ਦੋਨੇ ਇੱਕੋ ਜਿਹੇ ਹੋ ਗਏ। ਮਾੜੇ ਬੰਦੇ ਨੂੰ ਤਾਂ ਮੌਤ ਵੀ ਨਹੀਂ ਆਉਂਦੀ।
ਨਹੀਂ ਰਿਸ਼ਤੇਦਾਰੀ 'ਚ ਵੀ ਜਲੂਸ ਕੱਢਦਾ ਮੇਰਾ ਇਹ ਤਾਂ ਭੈਣੇ।
ਹਾਂ
ਤੂੰ ਚੰਗੀ ਆ ਜਿਹੜੀ ਜਰਗੀ, ਕੋਈ ਹੋਰ ਹੁੰਦੀ ਦਾਗ ਦੇ ਕੇ ਕੱਢ ਦਿੰਦੀ ਮਲੰਗ ਨੂੰ ਇਹਨੂੰ।
ਨਹੀਂ ਭੈਣੇ ਮੈਂ ਕੀ ਕਰਾਂ, ਮੈਂ ਤਾਂ ਇਹਨਾਂ ਦੇ ਮੂੰਹ ਨੂੰ ਚੁੱਪ ਕਰ ਜਾਂਦੀ ਹਾਂ, ਚੱਲ ਵੀ ਕੋਈ ਗੱਲ ਨਹੀਂ ਆਪਣੀ ਰਿਸ਼ਤੇਦਾਰੀ 'ਚ ਆਪਣੇ ਘਰ ਦਾ ਮੈਂਬਰ ਹੈਗਾ, ਪਰ ਇਹ ਨਹੀਂ ਸਮਝਦਾ। ਜਿੱਦੇ ਦਾ ਆਇਆ ਸਾਡੇ ਘਰ ਤਾਂ ਕਲੇਸ਼ ਖੜਾ ਕਰ ਰੱਖੇ ਨੇ।
ਕੰਮ ਲਾ ਕੇ ਰੱਖਣਾ ਸੀ, ਸਪਰੇਅ ਕਰਨ ਲੈ ਜਾਂਦੇ ਖੇਤ 'ਚ।
ਕੀ ਕੰਮ ਤੂੰ ਆਪੇ ਲਾ ਲਾ ਕੀ ਖੱਖਣ ਕਰਦਾ ਏ ਕੰਮ ਲਾਉਣੇ ਤੇ ਜਿੱਦੇ ਆਉਣ ਸਾਰੀ ਸਾਡੇ ਤਾਂ ਘਰੇ ਭੜਥੂ ਪਾਤਾ ਤੈਨੂੰ ਪੁੱਤੇ ਨੇ।
ਨਹੀਂ ਉਹ ਕੰਮ ਹੋ ਰਿਹਾ ਹੈਗਾ, ਆਰਾਮ ਨੇ ਮਿਲਿਆਈ ਜੋੜੀ ਕੰਨਾ ਇੱਕ ਕੋੜੀਆ ਸੋਡੇ ਵਾਲਾ ਵੀ ਭੈਣੇ ਨਾਲੇ ਮਿਲ ਰਿਹਾ ਦੂਜਾ ਮਲੰਗ।
ਹਰਾਮੀ ਐ ਇਹ ਤਾਂ, ਹਰਾਮੀ ਐ ਸਿਰੇ ਦਾ।
ਹਾਂ
ਇਹਨੂੰ ਹੁਣ ਤੀਵੀਂ ਜੁੜੀ ਐ ਬੁਢਾਪੇ ਵੇਲੇ ਲੱਤਾਂ ਸੀ ਵੇਚਣੇ।
ਹਾਂ ਹੋਰ
ਤੂੰ ਰੱਬ ਦਾ ਨਾਮ ਲੈ ਬੋਲਿਆ, ਕੰਮ ਆਊ ਤੇਰਾ ਇਹ ਜਨਮ ਵੀ ਗਾਹਾਂ ਵਾਲਾ ਵੀ ਸੁਧਰੂ।
ਹਾਂ ਕਾਹਨੂੰ ਸੁਧਰਦੇ ਨੇ ਇਹ ਆਪੇ।
ਏ
ਹੱਥ ਤੋਂ ਆਇਆ ਮਰ ਜਾਣਾ ਬੇੜਾ ਬੱਠੀ
ਤੂੰ ਧੋ ਦੇ। ਨਹੀਂ ਤੂੰ ਧੋ।
ਓ ਆ ਚੱਲੀਏ ਯਾਰ, ਡਾਕਟਰ ਤੇ ਚੱਲਦੇ ਆ।
ਵਾਲਿਆ, ਬੇੜਾ ਬੱਠੀ ਵਾਲਿਆ। ਹਾਂ ਪਰਾਂ ਹੋ ਜਾ, ਆ ਚਾਦਰੇ ਨਾਲ ਪੂੰਝ ਲੈ ਹੱਥ।
ਹਟ ਜਾ ਪੁੱਤ ਦਾ ਰਾਜ, ਹਟ ਜਾ, ਗੱਲ ਕਰਦੀਏ।
ਹਾਂ
ਮੈਂ ਬਾਹਲਾ ਔਖਾ ਹਾਚੀ ਨਹੀਂ, ਮੈਂ ਤੇਰਾ ਕੀ ਮਾੜਾ ਕਰਤਾ ਕੁਛ?
ਨਾ ਮੈਂ ਤੇਰਾ ਕੀ ਮਾੜਾ ਕਰਤਾ ਬੇ? ਹੈ ਤੇਰਾ ਘਰ ਬਸਾਈ ਬੈਠੀ ਆ, ਤੇਰਾ ਘਰ ਬੇ ਮੈਂ ਜਵਾਕਾਂ ਦੇ ਮੂੰਹ ਨੂੰ ਬੈਠੀ ਆ। ਨਹੀਂ ਜਿਵੇਂ ਨੂੰਹ ਨਿਕਲੀ ਉਵੇਂ ਮੈਂ ਨਿਕਲ ਜਾ ਘਰੋਂ।
ਮੈਨੂੰ ਬੋਤਲ ਲਵਾ ਲਿਆਉਣ ਦੇ, ਮੇਰਾ ਸਰੀਰ ਕਿਹੜੇ ਚ ਨਹੀਂ ਹੈਗਾ, ਫੇਰ ਦੇਖੀ ਕਿਹਦੇ ਨਾਲ ਬਣਦੀ ਕੀ ਹੈ।
ਚੱਲ ਦੜਬੇ ਤੋਂ ਲਵਾ ਦੂੰ ਬੋਤਲ ਤੇਰੀ।
ਦੇਵੜੇ ਨਹੀਂ ਜਾਣਾ।
ਉਰੇ ਹੈਗਾ ਡਾਕਟਰ, ਆ ਚੱਲੀਏ ਆਪਾਂ।
ਲੈ ਬੇ ਉਰੇ ਤੈਨੂੰ ਠੀਕ ਨਹੀਂ ਹੋਣਾ ਤੂੰ
ਵਧੀਆ ਡਾਕਟਰ ਆ ਉਹ, ਬਹੁਤ ਵਧੀਆ ਡਾਕਟਰ
ਦੇ ਦਿੜਬੇ ਸਤਗੁਰ ਡਾਕਟਰ ਬਹੁਤ ਵਧੀਆ, ਉਹ ਤਾਂ ਲਵਾ ਲਓ ਬੋਤਲ, ਟੱਲੀ ਵਰਗਾ ਕਰ ਦੂ ਇੱਕ ਬੋਤਲ 'ਚ ਹੀ, ਨਾਲੇ
ਖੇਤਾਂ 'ਚ
ਬੈਠ।
ਪਤਾ ਲੱਗ ਜੂ ਵੀ ਇਹ ਡਰਾਮੇ ਕਰਦਾ ਕਿ ਸੱਚੀ ਬਿਮਾਰ ਹੈਗਾ।
ਆ ਚੱਲੀਏ, ਉਰੇ ਲਵਾਉਣ ਕਿਸੇ।
ਕਹਾਂਗਾ ਕੀ ਕਹਿੰਦੀ ਐ, ਗੋਲੀਆਂ ਲੈਣ ਜਾਂਦੀ ਐ, ਅੱਧਾ ਅੱਧਾ ਘੰਟਾ ਗੱਲਾਂ ਮਾਰਨ ਨੂੰ ਨੀ ਹਟਦੀ ਉਹਦੇ ਨਾਲ।
ਹਾਂ ਲੈ
ਅਰੇ ਵੀਰਾ,
ਮੈਂ ਮਰ ਜਾ।
ਨਾ ਕੁੜੇ ਕਹਿੰਦਾ ਗਾ, ਡਾਕਟਰ ਨਾਲ ਲੈ ਤੈਨੂੰ ਵੀ ਦਵਾ ਲਾ ਗਿਆ।
ਨੀ ਉਹੀ ਤਾਂ ਹੈਗਾ, ਰੁੱਟ ਜਾਣੇ ਨੇ। ਇੱਕ ਦਿਨ ਦਵਾਈ ਦਵਾਉਣ ਗਏ ਤੇ ਸੀ, ਉਹ ਚੱਲ ਆਪਣੇ ਘਰ ਪਰਿਵਾਰ ਵਾਂਗੂ ਵਰਤਦਾ ਵਧੀਆ।
ਹਾਂ
ਉਹ ਪੁੱਛਣ ਲੱਗ ਗਿਆ, ਕਹਿੰਦਾ ਭਾਈ ਇਹ ਉਹੀ ਜਿਹੀ ਹਲੇ ਸੁਧਰਿਆ ਨਹੀਂ ਹੈਗਾ।
ਹਾਂ,
ਹੁਣ ਇਹਨੂੰ ਆਏ ਤੀ ਵੀ ਮੇਰੀ ਕਰਤੂਤ ਦੱਸਿਆ ਹੀ ਉੱਥੇ ਤਾਂ ਮੱਚਦਾ ਹੈ। ਉਹ ਤਾਂ ਆਪ ਗਾਲਾਂ ਦਿੰਦਾ ਤੀ, ਕਹਿੰਦਾ ਹੈ ਨਹੀਂ ਭਾਈ ਇਹ ਬੰਦਾ ਕੰਮ ਦਾ, ਕਹਿੰਦਾ ਨਾ।
ਅੱਛਾ ਫੇਰ ਅੱਛਾ, ਇਹ ਤਾਂ ਭੈਣੇ ਕਾਣੀ ਕੌਡੀ ਦਾ ਨਹੀਂ ਹੈਗਾ। ਲੈ ਚਾਹ ਚੱਕ ਲੈ, ਚਾਹ ਵੀ ਠੰਡੀ ਹੋ ਗਈ ਆਪਣੀ, ਭਰ ਲਾ ਦੋ ਘੁੱਟਾਂ।
ਵੀ ਚੱਲ ਭੈਣੇ, ਤੇਰਾ ਕਿਸਮਤ ਹੀ ਠੰਡੀ ਐ, ਕਿਹੜੀਆਂ ਚਾਹਾਂ ਨੂੰ ਰੋਨੀ ਐ।
ਹੋਰ ਬਸ ਪੁੱਛ ਰੱਖੋ, ਮੈਂ ਟਾਈਮ ਨਾਲ ਰੋਟੀ ਨਹੀਂ ਨਸੀਬ ਹੁੰਦੀ ਮੈਨੂੰ ਤਾਂ।
ਐਡੀ ਤੀਵੀਂ ਕਿਵੇਂ ਆ ਗਈ ਇੱਥੇ? ਐਡੀ ਤੀਵੀਂ ਬੱਸ ਕਿਉਂ ਨਹੀਂ ਪਲਟੀ ਬੱਚੀ ਦੇ ਖਸਮ ਦੀ? ਹਾਂ,
ਮੈਂ ਤਾਂ ਆਪ ਉਹਨੂੰ ਕਿਹਾ ਸੀ, ਮੈਂ ਉਰੇ ਕੀ ਟਿੰਡੀਆਂ ਲੈਣ ਆਈ ਇਹਨੂੰ।
ਇਹ ਤਾਂ ਉਹਦਾ ਬੇੜਾ ਬੈਠਾ ਹੈ, ਉਹਨੇ ਲਿਆਂਦੀ ਹੈ ਇਹ।
ਉਹਨੇ ਫੋਨ ਕਰਿਆ ਹੂ।
ਗਲਤ ਗੱਲ ਹੈ। ਹਾਂ, ਮੈਂ ਤਾਂ ਡਰਦਾ ਹੋਇਆ ਸੀ।
ਕਾਰ 'ਚ ਭੰਗ ਪਾਉਣ ਆਈ ਆ ਉਹ ਪੱਕਾ।
ਕਾਰ ਦਾ ਤਾਂ ਹੁਣ ਕੀ ਮਕਲਾਬੇ ਦਾ ਰਿਹਾ, ਕਾਰ ਤਾਂ ਨਿਬੜ ਗਿਆ ਸੀ ਉਹਦਾ ਅਗਲਾ ਮੋਦੀ
ਅਜੇ ਕਿਤੇ ਅਜੇ ਮਿਲਣੀ ਨਹੀਂ ਕਰਨ ਜਾਵਾਂਗੇ ਦੁਬਾਰੋਂ। ਮੇਰੀ ਗੱਲ ਸੁਣ ਲੈ ਮੇਰੀ, ਹੁਣ ਤੂੰ ਉਹਦੇ ਨਾਲ ਨਾ ਵਗ ਜੀ।
ਇਹਨੂੰ ਥੋੜੂ ਨਾਲ ਲਿਆ। ਹੂੰ, ਮੈਂ ਨਹੀਂ ਜਾਂਦਾ।
ਹਾਂ, ਜਿੰਨਾ ਤੱਕ ਮੇਰਾ ਕੰਮ ਨਹੀਂ ਨਿਬੜਦਾ।
ਤੇਰਾ ਸਾਲਾ ਜਿੰਨਾ ਚਿਰ ਕੋਠੀ ਝਾੜ ਨਹੀਂ ਆਉਂਦਾ ਯਾਰ, ਮੈਂ ਜਾਂਦਾ ਨਹੀਂ।
ਹਾਂ, ਤੈਂ ਜਾਣਾ ਨਹੀਂ।
ਨਾ ਜਾਂਦਾ ਨਹੀਂ। ਗੱਲ ਲੈ ਜੂ ਜਗਰਾ ਪੇੜ ਲਾ ਲੈ, ਕੱਲ ਕਰਦਾ ਮੈਂ।
ਹਾਂ
ਖਨਾ ਗੱਲ ਲੈ ਜੂਗਾ ਪਰ ਜਾਂਦਾ ਨਹੀਂ। ਇਹ ਜ਼ਬਾਨ ਹੈ ਜੱਟ ਦੀ, ਠੀਕ ਹੈ।
ਹਾਂ, ਜਾਈ ਨਾ। ਇਹਨੇ ਖਾਂਦੀ ਕੀ ਆ ਜਿਹੜੀ ਚੋਦੀ ਝੋਟੇ ਵਰਗੀ ਪਈ ਆ।
ਮੀਟ ਖਾਂਦੀ ਆ।
ਮੀਟ ਖਾਂਦੀ ਆ।
ਖਾਂਦੀ ਦੋ ਤਿੰਨ ਵਜੇ ਟੋਨੀ ਤੋਂ ਲਿਆ ਕੇ ਖਵਾਇਆ ਹੈ।
ਚਲੋ। ਅੱਛਾ, ਤੈਂ
ਮੈਂ ਲਾਈ ਕੰਡੇ ਅਖਰ ਮੇਰੀ ਬੀਜੇ ਹੋਏ ਨੇ, ਲਾਈ ਮੈਂ
ਤੈਂ ਤੈਂ ਹੀ ਬੀਜੀ ਆ ਗੰਡੇਰ ਤਾਂ ਤੂੰ ਹੀ ਬੀਜਦਾ।
ਤੇ ਮੈਂ ਚੁਗ ਰਿਹਾ ਫਿਰ ਹੁਣ।
ਤੂੰ ਪਊ।
ਹੈਂ, ਕਹਿੰਦਾ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈਣਗੀਆਂ।
ਉਹ ਰੜਕੇ ਜਿਹਦਾ ਖਾਸੇ ਲੱਗੇ ਤੇਰੇ ਮੈਨੂੰ ਹੈ।
ਬਾਹਲੇ ਲੱਗ ਬਾਹਲੇ ਲੱਗ। ਚੱਲ ਕੋਈ ਨਾ, ਐ ਨਾ ਆਪਾਂ ਨੂੰ ਦਿੱਕਤ ਨਹੀਂ ਕੋਈ।
ਕੋਈ ਗੱਲ ਨੀ, ਕੋਈ ਗੱਲ
ਗੱਲ ਤਾਂ ਐ ਕਰਦੇ ਆ, ਪੇਕ ਦੋ ਹੋਰ ਲਵਾ, ਇਹ ਮਾਰੀ ਜੱਟਾਂ ਦੇਖੀ ਕਿਵੇਂ
ਬਦਲਾ ਲੈ ਲਈ ਲੀਲਿਆ ਓਏ ਜੈ ਮਾਲਾ ਜਇਆ।
ਪੇਕ ਪਾ, ਫੇਰ ਦੇਖਦੇ ਆ ਕੀ ਭਾ ਵਿਕਰੀ ਯਾਰ ਇੰਨੀ, ਹੁਣ ਰੱਬ ਹੀ ਜਾਣਦਾ ਹੈ।
ਨਿਆਉਂਦਾ ਮੋੜਨਾ ਜਿਹੜਾ ਪਾਇਆ ਤੂੰ ਉਹਨੇ।
ਕੋਈ ਨਾ,
ਐ ਲੈ।
ਪਾਣੀ ਪੂਣੀ ਤੂੰ ਵੀ ਨਹੀਂ ਪਾਉਂਦਾ। ਮੈਂ ਕਹਿੰਦਾ ਲੜਨ ਜੋਗਾ ਮੈਂ ਰਹਿਣਾ ਨਹੀਂ, ਤੂੰ ਪਹਿਲੀ ਟੈਟ ਕਰ ਦੇਗਾ। ਹੈਂ।
ਇਹ ਇਹੀ ਇਹ ਜੰਗ ਜਿੱਤਿਆ ਊ ਆਪਾਂ ਨੂੰ। ਲਾਈਨਿੰਗ ਰਹਿ ਗਈ ਉਹ ਥੋੜੀ ਜੀ।
ਐਂ ਕਰ,
ਹਾਂ,
ਗੱਡੀ ਬੈਰੀਆਂ ਦੀ ਹਵੇਲੀ ਵੱਲ ਮੋੜ ਲਾ ਓਏ।
ਚੱਲ ਲੀਲਿਆ।
ਹਾਂ।
ਜੇ ਤਾਂ ਉਹ ਆਪਾਂ ਕੋਈ ਉਹ ਬਣਾਉਣਾ ਕੰਡੀਸ਼ਨ ਨਾ,
ਹੂੰ
ਜੇ ਤਾਂ ਉਹ ਸਾਹਮਣੇ ਮੇਰੇ ਮਾਰਨ ਲੱਗੀ ਤਾਂ ਤਾਂ ਮੂਹਰੇ ਹੋ ਜੀ।
ਹਾਂ। ਅੱਛਾ।
ਜੇ ਮੈਂ ਮਾਰਨ ਲੱਗਿਆ ਤਾਂ ਮੂਹਰੇ ਉਹਨੂੰ ਕਰ ਦੀ।
ਠੀਕ ਹੈ।
ਆਪ ਪਛਾਣ ਹੋ ਜੀ।
ਠੀਕ ਹੈ।
ਠੀਕ ਹੈ।
ਠੀਕ ਹੈ। ਅੱਛਾ ਵੀ ਜੇ- ਸ਼ਰਤਾਂ ਮੇਰੀ ਪਾੜੇ।
ਹਾਂ। ਨਹੀਂ ਆਏ ਨਹੀਂ ਵੀ ਜੇ ਤਾਂ ਮੇਰੇ ਮਨ ਲੱਗੀ ਆ ਵੀ ਤੂੰ ਉਹਨੂੰ ਪਰਾਂ ਕਰਦੀ ਆਪ ਮੂਹਰੇ ਹੋ ਜੀ।
ਮੈਂ ਮੈਂ ਗੱਲ ਸੁਣ ਮੇਰੀ, ਦੇਖ।
ਹਾਂ।
ਜੇ ਤੂੰ ਮਾਰਨ ਲੱਗਿਆ ਤਾਂ ਤਾਂ ਵੱਜੂ ਉਹਦੇ।
ਹੂੰ।
ਜੇ ਉਹ ਤੇਰੇ ਮਾਰਨ ਲੱਗੀ, ਮੈਂ ਜੱਗੇ ਵਾਲੇ ਨੂੰ ਮੂਹਰੇ ਕਰੂੰ।
ਹੂੰ। ਉਹਨੂੰ ਕਰੀ ਸਿਪਕਲੀ ਜੀ ਨੂੰ।
ਠੀਕ ਹੈ।
ਉਹਨੂੰ ਕਰੀ ਪੰਜਦੇ, ਉਹਨੇ ਬੜਾ ਲੈ ਲਿਆ, ਮੈਂ ਉਹਨੇ ਬੜਾ ਲੈ ਲਿਆ।
ਹਾਂ। ਉਸ ਉਸ ਨੇ ਬੀਜਿਆ ਗੰਡੇਰ, ਇਹ ਵਧੀਆ ਸਰਕਲ ਚੱਲ ਰਿਹਾ ਸੀ ਆਪਣਾ, ਵਧੀਆ ਪਿਆਰ ਪਿਆਰ ਵਧੀਆ ਹੋ ਰਹੇ ਤੇ।
ਮਾਰਦਾ ਉਹਦੇ ਕੰਡੇ ਤੇ ਰਾਉਂਡ ਅਪ ਦੇਖਦਾ ਜਾ ਤੂੰ।
ਹਾਂ। ਉਹ ਯਾਰ ਜੱਗੇ ਚ ਦਮ ਨਹੀਂ ਹੈਗਾ ਸਾਡੇ ਵਾਲੇ ਚ।
ਬਸ ਹਾਂ।
ਘਰੇ ਤਾਂ ਖੜਨ ਨਹੀਂ ਦਿੰਦੀ ਉਹਨੂੰ।
ਔਰ
ਹੈ।
ਤਾਂ ਬਸ ਛੌੜਿਆਂ ਦੇ ਘਰ ਕਿੱਥੋਂ ਤੀਵੀਂ ਦੇ ਛੱਸ ਕਰੇ ਪੇਕਿਆਂ ਦੀ।
ਪੇਕਿਆਂ ਦੇ।
ਨਾ ਤਾਂ ਬੱਚੀ ਦੇ ਖਸਮ ਦੀ ਪੇਕੀ ਜਾਂਦੀ ਹੈ, ਨਾ ਇੱਥੇ ਬਸਣ ਦਿੰਦੀ ਹੈ। ਹੂੰ।
ਉਹ ਹਫਤੇ ਬਾਅਦ ਆਉਂਦਾ ਘਰੇ, ਫੇਰ ਵਗ ਜਾਣਾ ਧਰਨੇ ਤੇ।
ਉਹ ਕੋਈ ਗੱਲ।